ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਫਿਰ ਆਪਾਂ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ। ਚਲੋ ਪਿਛਲਾ ਮਾਲ ਤਾਂ ਬਾਈ ਨੂੰ ਸੇਲ ਕਰ ਚੁੱਕੇ ਆ, ਨਵਾਂ ਮਾਲ ਲੈ ਕੇ ਆਏ ਆ ਤੇ ਸ਼ੁਰੂ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ Sandeep ji, ਸਾਰੀ ਹੀ Sandeep dairy farm channel ਵੇਖਣ ਵਾਲਿਆਂ ਨੂੰ, ਸਾਰੀ ਸੰਗਤ ਨੂੰ, ਦੇਸਾਂ ਵਿਦੇਸਾਂ ਬੈਠਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਇਹ ਆ ਵੀ ਮਹਾਰਾਜ ਤੰਦਰੁਸਤੀ ਬਖਸ਼ੇ, ਕਾਰੋਬਾਰ 'ਚ ਵਾਧੇ ਬਖਸ਼ੇ। ਇਹ ਆ ਵੀ ਪ੍ਰਮਾਤਮਾ ਹੀ ਸਾਰਿਆਂ ਦਾ ਕਾਰੋਬਾਰ ਚਲਾਵੇ ਤੇ ਸਾਡਾ ਵੀ ਗਰੀਬਾਂ ਦਾ ਚਲਾਵੇ।
ਬਿਲਕੁਲ ਜੀ।
ਜੇ ਸਾਰਿਆਂ ਦਾ ਚੱਲੂ ਤੇ ਸਾਡਾ ਵੀ ਚੱਲੂ। ਇਸੇ ਤਰ੍ਹਾਂ ਮਹਾਰਾਜ ਕੰਮ ਸਾਰਿਆਂ ਦਾ ਚਲਾਵੇ। ਚਲੋ ਪਿਛਲਾ ਮਾਲ ਤੇ ਥੋੜ੍ਹਾ ਬਹੁਤਾ ਰਹਿ ਜਾਂਦਾ, ਕੋਈ ਵੇਚ ਗਿਆ, ਇੱਦਾਂ ਹੀ ਕੰਮ ਚੱਲਦਾ ਹੈ।
ਚਲੋ ਐਂ ਹੀ ਹੁੰਦਾ ਫੌਜੀ ਸਾਹਿਬ।
ਜੇ ਕਹੋ ਵੀ ਸਾਰਾ ਕੰਮ ਏ ਟੂ ਜ਼ੈਡ ਨਹੀਂ ਹੁੰਦਾ। ਬਾਕੀ ਵਧੀਆ ਵਾ ਮਾਲ ਸਾਰਾ ਸੰਦੀਪ ਜੀ, ਸੁਥਰਾ ਹੀ ਆ, ਤੈਨੂੰ ਪਤਾ ਹੀ ਆ ਫਿਰ ਲੈਣੇ ਤੇ ਅਸੀਂ ਚੰਗੇ ਹੀ ਹੁੰਦੇ ਆ, ਗਾੜੀ ਗਾਹਕਾਂ ਦੀ ਮਰਜ਼ੀ।
ਆ ਚਲੋ ਗਾਂ ਗਾ ਕੇ ਹੁੰਦੇ ਨੇ।
ਹਾਂਜੀ, ਬਾਕੀ ਦੇਖੋ ਅੱਜ ਵੈੜਾਂ ਆਪਣੇ ਕੋਲ ਸੱਤ ਹੋਣੀਆਂ ਸੰਦੀਪ ਜੀ।
ਤੇ ਫੌਜੀ ਸਾਹਿਬ ਅੱਜ ਕਿੰਨੇ ਫਿਰ ਜੀ? ਅੱਛਾ।
ਹਾਂਜੀ, ਵੈੜਾਂ ਸਾਰੀਆਂ ਹੀ ਵਧੀਆ ਆ, ਰੇਟ ਵੀ ਠੀਕ ਹੋਣਗੇ। ਬਾਕੀ ਮਾਲ ਦਾ ਸੰਦੀਪ ਸਿੰਘ ਮੁੱਲ ਪੈਣਾ।
ਬਿਲਕੁਲ ਜੀ।
ਜੇ ਹੁਣ ਮਾਲ ਥੋੜ੍ਹਾ ਆਪਾਂ ਹੌਲਾ ਲਵਾਂਗੇ ਤੇ ਰੇਟ ਹੌਲਾ ਕਰ ਲਾਂਗੇ।
ਨਹੀਂ, ਉਹ ਤਾਂ ਹੈਗਾ ਫੌਜੀ ਸਾਹਿਬ।
ਜੇ ਬਾਹਰੋਂ ਮਾਲ ਚੰਗਾ ਲਿਆ ਤੇ ਫਿਰ ਮੁੱਲ ਚੰਗਾ ਹੀ ਦੇਣਾ ਪੈਂਦਾ।
ਨਹੀਂ ਨਹੀਂ, ਬਿਲ- ਬਿਲਕੁਲ ਜੀ, ਬਿਲਕੁਲ।
ਚੰਗੀ ਚੀਜ਼ ਤੇ ਤੁਸੀਂ ਕੋਈ ਕਾਰ ਵੇਚਣ ਡੇ, ਕੋਈ ਮੋਟਰਸਾਈਕਲ ਵੇਚਣ ਡੇ, ਕੋਈ ਟਰੈਕਟਰ ਵੇਚਣ ਡੇ, ਚੰਗੀ ਚੀਜ਼ ਹੈ ਨਾ, ਉਹਦੇ ਸੱਤਰ ਗਾਹਕ ਆ।
ਮਿੰਟੋ ਮਿੰਟੀ। ਹੂੰ।
ਤੇ ਜਿਹੜਾ ਕੋਈ ਮੇਰੇ ਵਰਗਾ ਬੁੱਢੜ ਖੋਲੜ ਜਿਹਾ ਆ, ਉਹਦਾ ਕਿਹਨੇ ਪੁੱਛਣਾ? ਮੁੰਡਿਆਂ ਦਾ ਮੁੱਲ ਮੁੰਡਿਆਂ ਵਰਗਾ ਹੀ ਪੈਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਵੀ ਜਿਹੜੀ ਚੰਗੀ ਚੀਜ਼ ਉਹਦਾ ਮੁੱਲ ਬਾਹਰ ਚੰਗਾ ਖਰਚਣਾ ਪੈਂਦਾ ਸੰਦੀਪ ਸਿੰਘ।
ਬਿਲਕੁਲ ਜੀ, ਬਿਲਕੁਲ।
ਇਹ ਕਰਕੇ ਹੁਣ ਮਾਲ ਗੱਲਾਂ ਬਾਤਾਂ ਕਰਨੀਆਂ ਤੇ ਕਰੀ ਜਾਂਦੇ ਆ, ਤੇ ਭਾਵੇਂ ਘੰਟਾ ਭੱਲ ਗਏ।
ਤੇ ਫੌਜੀ ਸਾਹਿਬ ਹੱਥ ਹੀ ਅੱਜ ਇਹ ਗੱਭਣ ਸੂਈ।
ਸੱਤ ਵੈੜਾਂ। ਇਹ ਸੰਦੀਪ ਸਿੰਘ ਗੱਭਣ ਵੱਛੀ ਆ, ਕਰਮਾਂ ਵਾਲੀ ਛਿੱਗੀ, ਪਿਓਰ ਗਰੰਟੀਆਂ, ਮੂੰਹ ਪਟਾਉਂਦੇ ਆ।
ਹਾਂਜੀ। ਅੱਛਾ, ਛੇ ਦੰਦ ਹੈ ਜੀ।
ਛੇ ਦੰਦ, ਦੂਜਾ ਸੂਆ ਸੰਦੀਪ ਸਿੰਘ।
ਠੀਕ ਆ।
ਵੇਖ ਵੱਛੀ,
ਲਓ ਜੀ ਵੇਖੋ, ਛੇ ਦੰਦ ਵੈੜਾ, ਪਰ ਪਰਵਾਹ ਕੋਈ ਨਹੀਂ, ਲੈ ਜਾਓ ਟਾਈਮ ਪੰਦਰਾਂ ਦਾ।
ਅਜੇ ਵੱਛੀ ਸੁੱਕਣਾ ਵੱਛੀ ਅਜੇ ਲੈ ਜੂ ਪੰਦਰਾਂ ਕੁ ਦਿਨ ਸੂਈ ਜੀ। ਹਾਂ,
ਇਹ ਤੋਰੋ, ਲਓ ਵੇਖੋ ਕਰਾ ਦੇ ਜਾਜ ਪੂਰੀ। ਫੌਜੀ ਸਾਹਿਬ ਕਿੰਨਾ ਕਰੂ ਤੁਹਾਡਾ ਸੰਦੂਕ?
ਇਸ ਹੁਣ ਅਗਲਿਆਂ ਦੇ ਕਹਿਣ ਦੀ ਜ਼ਬਾਨੀ ਆਂਦੇ ਪਹਿਲੇ ਸੂਏ ਤੀਹ ਬੱਤੀ ਲੀਟਰ ਚੋਇਆ, ਹੁਣ ਅਸੀਂ ਕਿਉਂ ਕਹੀਏ, ਅਗਲਿਆਂ ਦੀ ਜ਼ਬਾਨੀ ਹੈ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਵੱਛੀ ਵੇਖ ਲਾ ਵੀ ਹੁਣੇ ਪੰਦਰਾਂ ਦਿਨ ਜਾਂ ਤੇ ਤੋੜ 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 ਦੇ ਪੰਦਰਾਂ ਦਿਨਾਂ ਨੂੰ ਵੱਛੀ ਸੂਣੀ ਆ ਤੇ ਵੱਛੀ ਹੁਣੇ ਵੇਖ ਕਿੰਨੀ ਬਣੀ।
ਹਾਂਜੀ, ਬੜੀ ਬਣੀ ਪਈ ਜੀ, ਪਰਵਾਹ ਕੋਈ।
ਹਾਂ, ਕੋਈ ਵੱਛੀ ਨੂੰ ਪਤਾ ਹੀ ਕੋਈ ਨਹੀਂ ਅਜੇ, ਅਜੇ ਵੱਛੀ ਨੂੰ ਪਤਾ ਹੀ ਨਹੀਂ ਸੂਈ।
ਹਾਂਜੀ, ਕੋਈ ਪਰਵਾਹ ਨਹੀਂ ਜੀ। ਆ ਜਾਓ,
ਨਹੀਂ ਹਾਂ,
ਵਿਖਾਓ ਮੂੰਹ ਮਾੜਾ ਜਿਹਾ।
ਆ ਆ ਲੈ ਆ ਵੇਖ, ਕੰਨੀ ਅਜੇ ਹੋਈ ਨਹੀਂ, ਉੱਗੀ ਨਹੀਂ ਅਜੇ, ਉੱਗਣ ਡਈ ਥੱਲੇ ਉੱਗਣ ਪਿਓਰ ਸੀ।
ਹੂੰ ਹੂੰ ਬਿਲਕੁਲ ਜੀ, ਆ ਜਾਓ, ਲਿਆਓ।
ਆਣ ਤੋਂ ਸੰਦੀਪ ਵਾਲੀ ਜਿਹੜੀ ਗੱਲ ਦੀ
ਪੂਰੀ ਪਲੀ ਪਲਾਈ ਹੈ ਨਾ ਜੀ। ਹਾਂਜੀ ਮੈਂ ਫੌਜੀ ਸਾਹਿਬ।
ਸੰਦੀਪ ਵੱਛੀ ਦਾ ਮੁੱਲ ਹੋਣਾ, ਮੇਰਾ ਥੋੜਾ ਹੋਣਾ।
ਹਾਂਜੀ,
ਇਹੋ ਜਿਹੀ ਵੱਛੀ ਦਾ ਲੋਕੀ ਨੇ ਉਹ ਡਰਦੀ ਡਰਦੀ ਕੋਈ ਨਹੀਂ ਬੰਨ੍ਹਦੇ ਜਿੱਥੇ ਬਾਈ ਦੀ ਥੋੜੀ ਜਿਹੀ ਡਰਦੀ।
ਧਿਆਨ ਨਾਲ, ਧਿਆਨ, ਬੰਦ ਬੰਦ ਬੰਦ। ਹਾਂਜੀ,
ਹਾਂ ਸੰਦੀਪ ਜੀ, ਇਹੋ ਜਿਹੀ ਵੱਛੀ ਕੱਸ ਕੇ ਕੱਸ ਕੇ, ਇਹੋ ਜਿਹੀ ਵੱਛੀ ਦਾ ਲੋਕੀ ਮੰਗੀ ਜਾਂਦੇ ਲੱਖ ਰੁਪਈਆ।
ਕੋਈ ਮੰਗਦਾ ਸਵਾ ਲੱਖ ਤੇ ਕੋਈ ਕਹਿੰਦਾ ਵੀ ਮੈਂ ਫੋਨ ਤੇ ਵੇਖਿਆ, ਮੈਂ ਬਹੁਤੇ ਚੈਨਲ ਵਾਲੇ ਜਿਹੜੀ ਵੱਛੀ ਕੋਈ ਸੋਹਣੀ ਸਾਣੀ ਹੁੰਦੀ ਆ ਫੋਨ ਤੇ ਰੇਟ ਕਰਾਂਗੇ।
ਫੋਨ ਤੇ ਕਰੋ। ਹਾਂ, ਗਰਾਊਂਡ ਦੇ।
ਸੰਦੀਪ ਸਾਹਿਬ ਰੇਟ ਤੇ ਉਹ ਗਰਾਊਂਡ 'ਚ ਹੀ ਜਿਹੜੀ ਗੱਲ ਆ, ਵੇਖ ਕੋਈ ਵੱਛੀ 'ਚ ਨੁਕਸ ਕੱਢ, ਫਿਰ ਜਿਹੜੇ ਬੰਦੇ ਨੂੰ ਪਛਾਣ ਆ ਨਾ, ਇਹਦੀ ਬਾਡੀ 'ਚ ਚਟਾਕ ਆ, ਮਤਲਬ ਕਾਲੇ ਆਪਾਂ ਕਹਿੰਦੇ ਵੀ ਵਿੱਚ ਸਕਿਨ ਦੇ ਵਿੱਚ ਦਾਗ ਹੋਣੇ ਦੇ ਵੱਛੀ ਦੇ, ਬਹੁਤ ਬਰੀਡ ਹੁੰਦੀ, ਦੁੱਧ ਵਾਲੀ ਹੁੰਦੀ ਆ।
ਨਹੀਂ ਨਹੀਂ, ਬਿਲਕੁਲ। ਹਾਂਜੀ ਹਾਂ। ਹੂੰ ਹੂੰ। ਅੱਛਾ, ਦੁੱਧ ਵਾਲੀ ਹੁੰਦੀ।
ਇਹਨੂੰ ਪਤਾ ਚਲੋ ਸਾਨੂੰ ਵੀ ਇਦਾਂ ਕਿ ਇੱਕੋ ਸੁਣਿਆ ਵੀ ਆਹ ਗੱਲ ਜਿਹੜੀ ਵਸਕਿਆ ਹੁੰਦੀ ਆ, ਹੈ ਵੱਛੀ ਵੇਲਾ ਕੀ ਚੀਜ਼ ਆ, ਹੈ ਕਿ ਨਹੀਂ ਜਿੱਦਾਂ ਸੁਨੀਲ ਦਾ ਸੂਟ ਹੁੰਦਾ। ਬਾਕੀ ਹੁਣ ਮੁੱਲ ਤੂੰ ਕਰਦੇ ਅੱਜ ਮੈਂ ਨਹੀਂ ਕਰਨਾ ਹੈ।
ਨਹੀਂ ਨਹੀਂ, ਤੁਸੀਂ ਕਰ ਦਿਓ।
ਇੰਦਾ ਜੇ ਤੇ ਵੱਛੀ ਹੁੰਦੀ ਪਿਓਰ ਤਿਆਰ, ਫੇਰ ਤੇ ਵੱਛੀ ਲੱਖ ਮੰਗਣਾ ਹੈ।
ਹੂੰ ਹੂੰ।
ਹੁਣ ਵੱਛੀ ਦਾ ਮੁੱਲ ਪਚਾਸੀ ਕਰ ਲਈਏ,
ਛੱਡ ਦੋ, ਕੋਈ ਨਹੀਂ, ਆਪੇ ਆਪੇ ਜੈ ਜੀ ਜਾਨ ਫੌਜੀ ਸਾਹਿਬ।
ਇੰਨਾ ਕੀ
ਗਾਂ ਵਾਲਾ ਫਿਰ ਤੁਸੀਂ ਟਾਵੇਂ ਘਰ ਹੀ ਆ।
ਇੰਨਾ ਕੀ
ਇੰਨਾ ਕੀ
ਅੱਸੀ ਹਜ਼ਾਰ ਚੋਂ ਮਾਨਤਾਨ ਕਰ ਦੂੰ।
ਕਿੰਨਾ ਤੁਸੀਂ ਦੱਸ ਦਿਓ।
ਕਿੰਨਾ ਕਰਦੇ ਤੂੰ ਕਰਾ ਲਾ ਜਿੰਨਾ ਤੂੰ ਕਰਾ ਲਾ ਜਿੰਨਾ ਜਿੰਨਾ ਕਹੇਂਗਾ ਓਨਾ ਕਰ ਦਾਂਗਾ।
ਪੰਜ ਹੀ।
ਪਝੱਤਰ ਦੀ ਸੰਦੀਪ ਸਾਹਿਬ ਵੱਛੀ ਪਝੱਤਰ ਦੀ ਇਹੋ ਜਿਹੀ ਦੇਣੀ ਨਹੀਂ ਕਿਸੇ ਨੇ।
ਹਾਂ,
ਵੇਖ ਸਹੀ ਕੀ ਚੀਜ਼ ਹੈ, ਹੈਂ ਕੋਈ ਕਾਜ ਹੈਗਾ ਵੱਛੀ ਚ ਵੇਖ, ਅਜੇ ਵੇਖ ਵੱਛੀ ਨੇ ਕੀ ਬਣਨਾ।
ਨਹੀਂ, ਜਾਣ ਦੋ। ਨਹੀਂ ਨਹੀਂ, ਠੀਕ ਹੈ, ਹਜੇ ਕੋਈ ਪਰਵਾਹ ਪੂਰਾ ਫਸ ਜਾਣਾ ਬੈਠ ਨੇ।
ਬਾਕੀ ਸੀਲ ਠੰਡੀ ਵੱਛੀ ਵੱਲ ਵੇਖ, ਭਾਵੇਂ ਥੱਲੇ ਲੰਮੇ ਪਏ ਰਹੋ ਇੱਧਰ ਹੈਂ, ਇਹ ਚੀਜ਼ਾਂ ਲੱਭਦੀਆਂ ਨਹੀਂ।
ਬਸ ਠੀਕ ਆ। ਆ ਆ ਵੇਖੋ, ਦੇਖੋ। ਜਾਨ ਪਝੱਤਰ ਹਜ਼ਾਰ ਫੌਜੀ ਸਾਹਿਬ, ਜਾਨ
ਠੀਕ ਹੈ, ਮਾਨ ਤਾਨ ਕਰਾਂਗੇ ਪਝੱਤਰ ਚੋਂ ਸੰਦੀਪ ਸਿੰਘ। ਹੋਰ ਦੱਸ, ਛੋੜ ਕਰਾਂਗੇ ਖੁੱਲੀ ਡੁੱਲੀ
ਉਹਦੇ ਮੌਕੇ ਤੇ ਹੀ ਮੌਕੇ ਛੋੜੋ ਬਾਕੀ।
ਮੌਕੇ ਤੇ ਮੌਕੇ ਤੇ ਜਿਹੜਾ ਭੈਣ ਭਰਾ ਆ ਗਿਆ।
ਚਲੋ, ਇਹ ਵੀ ਗੱਭਣਾ, ਇਹ ਵੀ ਗੱਭਣਾ, ਬੋਦੀ ਵਾਲੀ ਕਾਲੀ ਵੇਖੋ ਬੈੜ ਆ।
ਇਹ ਵੀ ਗੱਭਣ ਵੱਛੀ ਸੰਦੀਪ ਸਿੰਘ, ਇਹ ਵੱਛੀ ਸੰਦੀਪ ਸਿੰਘ ਇਹ ਬੋਦੀ ਵਾਲੀ ਲੱਭੀ ਆ। ਆ ਜਿੱਦਾਂ ਦਾ ਸਿਰ ਨਹੀਂ ਵਾਇਆ ਹੁੰਦਾ, ਕੰਘੀ ਕੰਘੀ ਕੀਤੀ ਹੁੰਦੀ ਆ।
ਹਾਂ ਬੋ ਚਲੋ ਤੋਰੋ।
ਚੱਲ ਪੁੱਤ, ਚੱਲ ਪੁੱਤ, ਚੱਲ ਠੰਡੀ ਤੋਰਾ
ਆ ਵੇਖੋ ਕਰੇ ਬੋਦੀ ਵਾਲੀ ਵੈੜ ਤੇ ਦੇਖੋ ਲੇਵੇ ਵੀ ਪਾਂਡੀ ਬੰਨੀ ਬੈਠੀ ਆ। ਇਹ ਵੀ ਟਾਈਮ ਲੈ ਜੀ ਫੌਜੀ ਸਾਹਿਬ ਨਾ ਜੇ
ਲੇਵਾ ਤਾਂ ਸੰਦੀਪ ਸਾਹਿਬ ਇਹਨੇ ਵੀ ਦੇਣਾ ਦਸ ਪੰਦਰਾਂ ਲੈ ਜਾਣੇ। ਚਲੋ ਆਪਾਂ ਕਹਿ ਨਹੀਂ ਸਕਦੇ, ਸੂਣ ਲੱਗੀ ਭਾਵੇਂ ਸਵੇਰੇ ਸੂਪੇ।
ਦਸ ਪੰਦਰਾਂ ਤੇ ਲੈ ਜਾਣੇ ਆ।
ਬਾਕੀ ਜਿਹੜਾ ਮਾਲ ਆ ਨਾ ਸਾਫ ਸੁਥਰਾ ਸੌਖਾ ਹੈ।
ਤੇ ਫੌਜੀ ਸਾਹਿਬ ਦੀ ਗਰੰਟੀ ਕਿੰਨੀ ਆਈ ਪਿੱਛੋਂ?
ਠੀਕ ਆ, ਗਰੰਟੀਆਂ ਤੇ ਅਸੀਂ ਕਹਿੰਦੇ ਨਹੀਂ, ਤੂੰ ਆਪ ਹੀ ਵੇਖ ਲੈ ਵੀ ਵੱਛੀ ਕਿੱਡੀ ਵੱਡੀ ਆ ਤੇ ਕਿੰਨਾ ਦੁੱਧ ਦੇ ਸਕਦੀ।
ਹੂੰ।
ਕੱਦ ਵੇਖ ਲਾ ਲੂਣ ਦੇ ਪੁੱਤ ਗਾਂਹ ਕਰ
ਖੜੋ ਖੜੋ ਖੜੋ, ਗਾਂ ਕਰ ਲਓ।
ਤੇ ਖਾਣ ਵੇਖ ਵੱਛੀ ਦਾ ਕੀ ਕੁਆਲਿਟੀ ਲੱਗੀ ਹੈਂ।
ਬਿਲਕੁਲ ਜੀ, ਆ
ਵੇਖ ਇੱਧਰ ਵੇਖ ਕਰਮਾਂ ਵਾਲੀ, ਓਏ ਓਏ ਥਣ ਗੁਲਾਬੀ ਲੱਗਾ ਕਿ ਨਹੀਂ?
ਲੱਗਾ।
ਸਿਲਕ ਦਾ ਸੂਟ ਹੀ ਜਾਂ ਹੁੰਦਾ। ਬਾਕੀ ਸੀਲ ਠੰਡੀ ਸੰਦੀਪ ਸਿੰਘ, ਤੈਨੂੰ ਪਤਾ ਆਪਣੀ ਆਦਤ ਦਾ ਵੀ ਸੀਲ ਠੰਡੀ ਤੇ ਅਸੀਂ ਜ਼ਿਆਦਾ ਸ਼ੌਕੀਨ ਆ।
ਜਾਣ ਦੋ। ਠੀਕ ਹੈ, ਪਰ ਪਸ਼ੂ ਲੈਣੇ ਸੀਲ ਆ ਤੇ ਵਿਕਣਾ ਸੀਲ ਆ ਨਾ ਜੀ, ਉਹ ਜਿਹਾ ਸ਼ੁਕਰਾ ਕੀ ਕਰਨੀ ਕਿਸੇ ਨੇ।
ਠੰਡੀ ਸੀਲ ਆ ਉਹ ਮੁੜ ਕੇ ਦੁੱਧ ਹੀ ਨਹੀਂ ਦਿੰਦੀ, ਲੱਤਾਂ ਹੀ ਮਰੀ ਗਈ, ਕੀ ਫਾਇਦਾ।
ਆ ਹਾਂਜੀ ਫੌਜੀ ਸਾਹਿਬ,
ਸੰਦੀਪ ਸਿੰਘ ਮੁੱਲ ਭਾਵੇਂ ਇਹਦਾ ਵੀ ਸੱਤਰ ਕਰਾ ਲਾ, ਜੇ ਢੁੱਕੀ ਹੁੰਦੀ ਫਿਰ ਸੱਤਰ ਹਜ਼ਾਰ ਦੀ ਵੱਛੀ ਵੇਚਦਾ। ਹੁਣ ਮੁੱਲ ਕਰਨਾ ਦਾ ਸੱਠ ਹਜ਼ਾਰ, ਦਸ ਹਜ਼ਾਰ ਹੈ ਕੱਚੀ ਕਰਕੇ ਮਾਨਤਾ ਨੇ। ਤੇ ਜੇ ਮੇਰੇ ਕੋਲ ਢੁੱਕ ਗਈ ਫਿਰ ਤੇਰੀ ਵੀਡੀਓ ਸੱਤਰ ਦੀ ਪਾਉਣੀ ਹੈ।
ਹੁਣ ਸੱਠ ਹਜ਼ਾਰ ਦੋ ਹੀ
ਹੁਣ ਸੱਠ ਮੁੱਲ ਹੋਰ ਕਰਾਉਣਾ ਭਾ ਨਾ ਲਈ, ਝੂਠ ਨਹੀਂ ਬੋਲਣਾ।
ਜਾਣ ਦੋ, ਫਿਰ ਕਰ ਦੋ ਆਪੇ।
ਪਚਵੰਜਾ ਹਜ਼ਾਰ ਦੀ ਵੱਛੀ ਦੇ ਦੀ, ਮਾਨ ਤਾਨ ਫੇਰ ਵੀ ਕਰਾਂਗੇ।
ਬਸ ਠੀਕ ਹੈ, ਜਾਣ ਦਿਓ, ਚਲੋ ਬਸ ਠੀਕ ਹੈ। ਮਾ ਮਾਨ ਤਾਂ ਫਿਰ ਹੋ ਜਾਣਾ।
ਬਾਕੀ ਆਹ ਚੀਜ਼ ਵੇਖ, ਆਹ ਚੀਜ਼ ਵੇਖ, ਇਹ ਚੀਜ਼ਾਂ ਨਹੀਂ ਲੱਗਦੇ ਸੰਦੀਪ ਸਾਹਿਬ।
ਤੇ ਆ ਵੇਖੋ, ਹਾਂ ਨਹੀਂ ਲੱਭਦੇ, ਨਹੀਂ ਲੱਭਦੇ।
ਵੇਖ ਲੇਵਾ ਵੱਛੀ ਦਾ, ਅਜੇ ਵੱਛੀ ਨੂੰ ਕੋਈ ਪਤਾ ਨਹੀਂ। ਇਹ ਪੰਜੀ ਕਿਲੋ ਤੀਹ ਕਿਲੋ ਦੁੱਧ ਵੱਛੀ ਉਹਦੇ ਪਹਿਲੇ ਸੂਏ ਚ ਹੋਇਆ, ਦੂਜੇ ਸੂਏ ਆ।
ਠੀਕ ਆ,
ਮੇਰੇ ਕੋਲ ਅੱਜ ਹੀ ਆਈ ਆ, ਗੋਹਾ ਗਾਵਾ ਲਾਤਾ ਵਾ, ਦੋ ਚਾਰ ਦਿਨ ਰਹਿ ਗਈ ਤੇ ਆਪੇ ਪਤਾ ਲੱਗ ਜੂ ਕੀ ਕਰਦੀ।
ਬਸ ਹਜੇ ਟਾਈਮ ਲੈ ਜਾਣਾ।
ਖਾਂਦੀ ਫੁੱਲ ਟਾਈਮ ਦੋ ਚਾਰ ਦਿਨ
ਚਲੋ ਪਚਵੰਜਾ ਹਜ਼ਾਰ ਰੁਪਏ ਵੇਲੇ ਮਾਨ ਤਾਂ ਫੌਜੀ ਤੋਂ ਆ ਜਾ ਤੁਹਾਡਾ ਹੋਰ ਕਰ ਦੇਣਾ।
ਉਹੀ ਗੱਲ ਨਹੀਂ।
ਹਾਂ, ਇਹ ਵੀ ਕੱਪਣੀ ਆ।
ਇਹ ਸੂਈ ਸੰਦੀਪ ਸਿੰਘ ਨਾੜੂ ਤੇ ਬੱਚਾ, ਪਹਿਲਣ ਵੱਛੀ ਨਹੀਂ, ਮਗਰ ਬੱਚਾ ਹੀ ਯਾਰ ਸ਼ਹਿਰ ਦਾ।
ਅੱਛਾ ਜੀ, ਵੱਛੀ ਆ।
ਉੱਠ ਪੁੱਤਰ, ਉੱਠ ਓਏ, ਉੱਠ ਤੂੰ ਤੇ ਓਏ ਉੱਠ ਪਾ ਪੁੱਤਰ।
ਹੂੰ ਹੂੰ
ਨਾੜੂ ਤੇ ਬੱਚਾ ਜੇ ਜੇ ਕਿਤੇ ਵੱਛੀ ਹੁੰਦੀ ਐ ਸ਼ਰਾ ਨਾੜੂ ਗਿੱਲਾ ਜੇ ਭਾਜੀ।
ਲਓ ਜੀ, ਤੇ ਫੌਜੀ ਸਾਹਿਬ ਕਿੰਨਾ ਫਿਰ ਦੁੱਧ
ਦੁੱਧ ਸੰਦੀਪ ਸਿੰਘ ਅਜੇ ਇਹਦੇ ਕੋਲ ਪੰਦਰਾਂ ਕਿਲੋ ਚਾਲੂ ਹੋਇਆ ਹੋਊਗਾ ਮਤਲਬ।
ਚਾਲੂ ਹੀ ਆ? ਪੰਦਰਾਂ ਕਿਲੋ। ਆ ਵੇਖੋ ਬੈਠ ਵੀ ਚਿੱਟੀ ਡੱਬੀ ਨਾਲੇ
ਯਾਰ ਕਾ ਤੈਨੂੰ ਦੱਸਿਆ ਪਿਛਲੀ ਵਾਰੀ ਆਂਡੇ ਪੀਸ, ਯਾਰ ਕਾ ਆਂਡਿਆਂ ਤੋਂ ਵੀ ਤਾਂ ਨਹੀਂ ਗਏ।
ਅੰਡੇ ਹੈਗੇ ਵੈਰਾਈਟੀ ਵੈਰਾਈਟੀ ਅੰਡੇ ਆਹ ਦੇਖ ਵੇਖੋ।
ਹੈਂ
ਫਿਰ ਫੌਜੀ ਸਾਹਿਬ ਦੁੱਧ ਫਿਰ ਇਹ ਵੀ ਬੜਾ ਕਰੂ ਫਿਰ ਹੈ।
ਦੁੱਧ ਵੱਛੀ ਸੰਦੀਪ ਸਿੰਘ ਵੀਹ ਭਰਦੇ, ਅਠਾਰਾਂ ਭਰਦੇ, ਅਸੀਂ ਦੱਸੋ ਇੱਥੇ ਕਰਾਉਂਦੇ ਬੱਚੇ ਕੱਢ ਬੱਚੇ ਦਾ ਮੈਂ ਬੱਚੇ ਦਾ ਕਰ
ਹਾਂਜੀ, ਕੋਈ ਨਹੀਂ, ਕੋਈ ਨਹੀਂ, ਜਾਣ। ਹਾਂਜੀ ਹਾਂਜੀ।
ਬੱਚੇ ਦਾ ਕਰਦੀ ਥੋੜਾ ਜਿਹਾ ਵੱਛੀ।
ਹੂੰ ਹੂੰ
ਬਾਕੀ ਸੀਲ ਲੱਗ ਸੰਦੀਪ ਸਿੰਘ ਬੜੀ ਖਾਣ ਵੇਖ ਵੱਛੀ ਨੂੰ ਇਹੋ ਜਿਹਾ ਪਹਿਲਾਂ ਨੂੰ ਕਿਤੇ ਲੱਗਾ ਹੁੰਦਾ ਕਰਕੇ ਕਰ
ਬਾਹੋ ਮਾੜਾ ਜਿਹਾ ਆ ਦੇ।
ਇਹ ਕੀ ਚੀਜ਼ ਬਣੀ, ਡਰਦੀ ਥੋੜਾ ਜਿਹਾ ਨਾ, ਅਜੇ ਅੱਜ ਹੀ ਆਈਆਂ ਹੋਈਆਂ ਇਹ।
ਬਿਲਕੁਲ ਜੀ।
ਹੈ ਕੋਈ ਗੱਲ ਕਰਨ ਵਾਲੀ?
ਨਾ।
ਇੱਧਰ ਵੇਖ, ਭਾਵੇਂ ਇੱਧਰੋਂ ਦੀ ਬੈਠਾ ਰਹਿ, ਇੱਧਰੋਂ ਦੀ ਮਰਜ਼ੀ ਗਾੜੀ ਪਿਛਾੜੀ।
ਹਾਂਜੀ,
ਮੁੱਲ ਸੰਦੀਪ ਸਿੰਘ ਵੀ ਆਂਦੀ ਮੇਰਾ ਪੈਂਹਠ ਕਰ ਲਾ, ਪਰ ਮੈਂ ਨਹੀਂ ਉਹ ਕਰਨਾ ਹੁਣ। ਮੈਨੂੰ ਭਾਅ ਨਾਲ ਮਾਲ ਮਿਲਿਆ ਤੇ ਬਾਬੇ ਨੇ ਲੈ ਕੇ ਤਾਂ ਤੇ ਭਾਅ ਨਾਲ ਦੇਣਾ ਸੱਠ ਹਜ਼ਾਰ ਦੀ ਵੱਛੀ ਦੇ ਦੀ।
ਭਾ ਨਾਲੇ ਫੌਜੀ ਸਾਹਿਬ ਜਾਣ ਦੋ, ਇਹ ਵੀ ਇਹ ਵੀ ਆਪੀ ਛੋੜ ਕਰ ਦੋ। ਨਹੀਂ, ਤੁਸੀਂ ਆਪੀ ਕਰ ਦੋ।
ਤੂੰ ਕਰ ਦੇ ਸੰਦੀਪ ਸਾਹਿਬ। ਨਹੀਂ ਇਹ ਹੁਣ ਤੇਰੇ ਕੋਲ ਕਰਾਉਣੀ।
ਨਹੀਂ, ਤੁਸੀਂ
ਬਾਕੀ ਵੱਛੀ ਬਹੁਤ ਚੰਗੀ, ਇਹ ਵੀ ਸਾਰੀਆਂ ਯਾਰਕਾ ਹੈ ਬੋਦੀ ਵਾਲੀਆਂ ਵੱਛੀਆਂ ਕਿ ਨਹੀਂ?
ਕਿੰਨਾ ਕਹਿਣਾ ਫੌਜੀ ਸਾਹਿਬ? ਇੰਨੀ ਛੱਡ ਦੋ,
ਕਿੰਨਾ ਹੈ? ਪਚਵੰਜਾ ਦੀ ਵੱਛੀ ਵੀ ਦੇ ਇਹ ਚੋਂ ਇਹ ਚੋਂ ਮਾਨ ਤਾਨ ਕਰਾਂਗੇ ਜੇ ਨੇੜਾ ਤੇੜਾ ਹਜ਼ਾਰ ਪੰਜ ਸੌ ਕਿਰਾਇਆ ਵੀ ਛੱਡੋ।
ਜਾਨ ਪਚਵੰਜਾ ਹਜ਼ਾਰ ਦੀ ਇਹ ਵੀ। ਲਓ ਵੇਖ ਲਓ, ਉਹ ਕਿਰਾਇਆ ਵੀ ਛੱਡ ਦੇਣਗੇ ਹੋਰ ਤੁਹਾਡਾ ਵਿੱਚੋਂ।
ਆਹ ਵੱਛੀ ਪਹਿਲਾਂ ਸੰਦੀਪ ਸਿੰਘ ਸੂਣ ਵਾਲੀ ਗੱਬਣ ਵੱਛੀ।
ਅੱਛਾ, ਗੱਭਣ ਮੈਂ ਬੜੇ ਪੀਸ ਕੱਢ ਕੱਢ ਕੇ ਲੈ ਕੇ ਆਏ ਫੌਜੀ ਸਾਹਿਬ। ਤੁਸੀਂ
ਚਲੋ ਇਦਾਂ ਹੀ ਸਾਨੂੰ ਮਹਾਰਾਜ ਦੇਈ ਜੇ।
ਪਹਿਲਾ ਸੂਆ ਵੇਖੋ ਜੀ, ਤੇ ਨਸਲ ਬੈਠ ਤੇ ਪੂਰੀ ਵੇਲੇ ਤੋੜ ਲੰਮੀ ਕਰਾ ਦੇ।
ਥੋੜੀ ਸੰਦੀਪ ਸਾਹਿਬ ਫਿਰ ਕੱਚੀ ਵੀ ਲੈਣੀ ਪੈਂਦੀ ਸੋਹਣੀ ਵੇਖ ਕੇ ਨਾ।
ਲੈਣੀ ਪੈਂਦੀ, ਲੈਣੀ ਪੈਂਦੀ ਜੀ।
ਮਾਲ ਜਦੋਂ ਬਾਹਰੋਂ ਪੱਕਾ ਜਿਹੜਾ ਮਾਲ ਆ ਉਹ ਮਾੜਾ ਮਿਲਦਾ, ਜੇ ਕੱਚੀ ਵੱਛੀ ਦੋ ਚਾਰ ਦਿਨ ਸਾਹਮਣੇ ਪਊ ਕੋਈ ਨਹੀਂ, ਦੋ ਦਿਨ ਘਿਓ ਖਾ ਜੂਗੀ, ਇਹਨੂੰ ਕਿਉਂ ਡਿਆ ਹੈਂ।
ਹਾਂ ਹਾਂ ਹਾਂ, ਆ ਕੋਈ ਚੱਕਰ ਨਹੀਂ ਜੀ, ਕੋਈ ਗੱਲ ਨਹੀਂ।
ਜਿਹੜਾ ਕੋਈ ਭੈਣ ਭਰਾ ਲੈ ਗਿਆ ਉਹ ਵੀ ਸਾਂਭੇ ਵੇਖ ਵੱਛੀ ਦੀ ਜਾਤ ਨਸਲ ਖਲੋਣ ਦੇ ਪੁੱਤ, ਖਲੋਣ ਦੇ ਨੀਚੇ ਮਾੜੇ ਜਿਹੇ ਰੱਖ ਲੈ।
ਹੂੰ,
ਥੋੜੇ ਜਿਹੇ ਡਰਦੀਆਂ ਕੈਮਰੇ ਤੋਂ ਅੱਜ ਆਈਆਂ ਨਾ ਹਨਾ ਜੀ। ਚੱਲ ਆ ਜਾ,
ਜਾਣ ਦੋ, ਜਾਣ ਦੋ।
ਇਹਨੂੰ ਮੈਂ ਆਖਿਆ ਚੱਪਲ ਨਹੀਂ ਪਾ ਕੇ ਵਪਾਰ ਹੁੰਦਾ, ਇਹ ਨਿਆਣੇ ਮੰਨਦੇ ਨੇ ਸੰਦੀਪ ਸਿੰਘ।
ਨਹੀਂ ਨਹੀਂ, ਫਿਰ ਬੂਟ ਪਾਣੇ ਚਾਹੀਦੇ ਜੀ।
ਡੰਗਰਾਂ ਦਾ ਕੰਮ ਨਾ ਜਿਹੜਾ ਬੂਟ ਤੋਂ ਬਿਨਾਂ। ਇੱਕ ਦਿਨ ਮੈਂ ਬੁੱਢੇ ਦੀ ਇੰਟਰਵਿਊ ਸੁਣ ਲਿਆ ਹਾਂ, ਆਂਦਾ ਜਿਹਨੇ ਵਪਾਰ ਕਰਨਾ ਸਭ ਤੋਂ ਪਹਿਲਾਂ ਤੇ ਜੁੱਤੀ ਪਾਲੇ ਪੈਰੀ, ਪੈਰ ਰੱਖਦਾ ਤੇ ਕਿੱਧਰ ਜਾਣਾ।
ਨਹੀਂ ਹੈ ਹੀ ਨਹੀਂ। ਹਾਂਜੀ, ਠੀਕ ਆ, ਪੈਰ ਰੱਖਦਾ ਫੇਰ ਜੀ।
ਇਹ ਕਿਹੜਾ ਸਾਡੇ ਗਜਾਈਆਂ ਨੇ ਉਹਨੇ ਪੈਰ ਰੱਖਦੇ ਨੇ ਲਾਹ ਕੇ ਉਂਗਲਾਂ ਸੁੱਟ ਦੇਣੇ।
ਹਾਂ ਹਾਂ, ਬਿਲਕੁਲ ਜੀ, ਇਹਦਾ ਪਤਾ ਹੀ ਕੋਈ ਨਹੀਂ ਜਿਹੜਾ ਘਰ ਦੇ ਪਸ਼ੂ, ਫਿਰ ਤਾਂ ਮੰਨੀਏ ਵੀ।
ਇਹ ਹੁਣ ਡਰਨ ਡਈਆਂ ਵਾ, ਆਈਆਂ ਨੇ।
ਹਾਂ
ਸੰਦੀਪ ਜੀ ਵੱਛੀ ਤੇ ਵੀ ਬੜੀ ਚੰਗੀ ਆ, ਜੇ ਟਾਈਮ ਲੈਂਦੀ ਜੇ ਥੋੜੀ ਡਰਨ ਡਈ ਆ, ਇੱਕ ਮੇਰੀ ਪੱਗ ਤੋਂ ਡਰੀ ਜਾਂਦੀ, ਇੱਕ ਤੁਹਾਡੇ ਤੋਂ।
ਹਾਂਜੀ,
ਠੰਡੀ ਠੁੰਡੀ ਬੜੀ ਆ, ਜੋ ਮਰਜ਼ੀ ਕਰੀ ਜਾ, ਉਹ ਜੀ ਨਹੀਂ ਗੱਲ। ਜਾਤ ਨਸਲ ਵਾਲੀ ਵੇਖ ਦੀ ਪੈਰ ਦੀ ਬੂਥੀ ਵੇ ਓਏ ਪੁੱਤ, ਥੋੜੇ ਡਰਨ ਡਈਆਂ। ਸੰਦੀਪ ਸਿੰਘ ਮੁੱਲ ਇਹਦਾ ਕਰ ਲਈਏ ਪਚਵੰਜਾ ਹਜ਼ਾਰ ਤੇ ਤਿੰਨ ਹਜ਼ਾਰ ਛੱਡ ਦੂੰ, ਹੋਰ
ਅੱਛਾ, ਬਵੰਜਾ ਹਜ਼ਾਰ ਦੀ, ਪੰਜ ਪੰਜਾਹ ਹੀ,
ਹਜ਼ਾਰ ਹੋਰ ਛੱਡ, ਅਠਤਾਲੀ ਦੀ ਦਿੱਤੀ ਅੱਜ, ਬਾਅਦ ਚ ਨਹੀਂ, ਪਰਸੋਂ ਨੂੰ ਕਹੋ, ਪਰਸੋਂ ਨੂੰ ਕਹੋ, ਫੇਰ ਨਹੀਂ, ਫੇਰ ਇਹਨੇ ਪੰਜ ਸੱਤ ਕਿਲੋ ਖੰਡ ਖਾ ਜਾਣੀ।
ਇੱਕ ਉਣੰਜਾ ਹਜ਼ਾਰ ਦੀ, ਅੜਤਾਲੀ ਹਜ਼ਾਰ ਦੀ ਅੱਜ ਜਾਂ ਤੋਂ ਅੜਤਾਲੀ ਹਜ਼ਾਰ ਦੀ, ਬਸ ਠੀਕ ਆ। ਲਓ ਵੇਖ ਲੈ, ਫੁੱਲ ਫੁੱਲ ਮਾਨਤਾ ਨਾਲੇ, ਬਸ ਠੀਕ ਆ।
ਅੱਜ ਦੋ ਘੱਟ ਪੰਜਾਹ ਦੀ ਜੇ। ਇਹ ਸੰਦੀਪ ਸਾਹਿਬ ਪਿਛਲੀ ਵੀਡੀਓ ਵੱਛੀ ਪਾਈ, ਝੂਠ ਨਹੀਂ ਬੋਲਣਾ।
ਅੱਛਾ ਠੀਕ ਆ।
ਇਹ ਵੱਛੀ ਕੱਚੀ ਸੀ ਥੋੜੀ ਜੀ।
ਹਾਂਜੀ
ਇਹ ਵੱਛੀ ਤੁਹਾਨੂੰ ਮੈਂ ਦੱਸਿਆ ਵੀ ਆਪ ਤੋਕੜ ਗੱਭਣ ਵੇਚੀ ਆ। ਅੱਜ ਵੱਛੀ ਵੇਖ ਤੂੰ ਚੌਂ ਦਿਨਾਂ 'ਚ ਕੀ ਬਣ ਗਈ, ਤਿੰਨਾਂ ਦਿਨਾਂ 'ਚ।
ਹਾਂਜੀ ਹਾਂ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਜ ਤੀਜਾ ਤੀਜਾ ਦਿਨ ਹੈ ਨਾ, ਚੌਵੀ ਨੂੰ ਵੀਡੀਓ ਪਾਈ ਸੀ, ਤਿੰਨਾਂ ਦਿਨਾਂ 'ਚ ਵੱਛੀ ਵੇਖ ਬਣੀ। ਇਹ ਸਾਰੀ ਪਿੱਛੇ ਆਉਣੀ।
ਸਾਰੇ ਪਿੱਛੇ ਫੈਲਣੇ ਹੀ ਪੁੱਛੇ ਨਾ।
ਹਾਂ, ਥਾਣੇ ਦਾ ਵੱਛੀ ਦਾ ਚਵਾ ਪਸਮਾ ਸਾਰੇ ਗੱਲਾਂ ਪੂਰੀਆਂ।
ਆਹ ਲਓ ਜੀ,
ਲੈ
ਲਿਆਓ ਕਰਾ ਦੀ,
ਇਹ ਵੀ ਮੇਰੇ ਖਿਆਲ ਛਿੱਜੀ ਹੋਵੇ ਭਾਵੇਂ ਜਵਾਨ ਹੋਵੇ, ਮੈਂ ਹੁਣ ਵੇਖੀ ਨਹੀਂ। ਦੱਸ ਸੰਦੀਪ ਸਿੰਘ ਕਿ ਨਹੀਂ ਜਾਈ।
ਦੱਸੋ ਆਪੀ।
ਇਹ ਤਾਂ ਪਿਛਲੀ ਵੀਡੀਓ 'ਚ ਪਾਈ, ਤੈਨੂੰ ਪਤਾ ਸੰਦੀਪ ਸਿੰਘ, ਮੁੱਲ ਉਦੋਂ ਚਾਲੀ ਪਾਇਆ, ਹੁਣ ਅਸੀਂ ਵੱਧ ਨਹੀਂ ਮੰਗਣੇ ਵੀ ਦੋ ਦਿਨ ਸਾਂਭਦੀ, ਉਹ ਤੋਂ ਵੀ ਹਜ਼ਾਰ ਛੱਡਿਆ।
ਹਾਂਜੀ, ਉੱਨੀ, ਲਓ ਉਨਤਾਲੀ ਹਜ਼ਾਰ ਦੀ। ਇਹ ਵੇਖੋ ਕਰਾ ਦੀ।
ਹੁਣ ਸਮਾਂ ਜੇ ਹੁਣ ਵੀ ਨਾ ਕਿਸੇ ਨੇ ਮੰਗੀ ਫੇਰ ਮਾੜੀ ਗੱਲ ਹੈ।
ਨਾ ਨਾ, ਉਨਤਾਲੀ ਹਜ਼ਾਰ ਦੀ ਵੈੜ ਵੇਖ ਲਓ।
ਹੈਂ ਕੀ ਹੈ, ਜਾਇਜ਼ ਕਿ ਨਹੀਂ ਜਾਇਜ਼?
ਜਾਇਜ਼ ਫੌਜੀ ਸਾਹਿਬ, ਜਾਇਜ਼ ਹੁੰਦਾ ਤੂੰ ਪਰ ਬਸ।
ਵੱਛੀ ਉੱਥੇ ਨਫਾ ਦਿੰਦੀ ਸੀ, ਪਰ ਨਹੀਂ ਅਸੀਂ ਜਿਹੜੀ ਕੰਮ ਕਰਦੇ ਆ ਵੀ ਚਲੋ ਇੱਥੇ ਵੀਡੀਓ 'ਚ ਮਾਲ ਪਾਵਾਂਗੇ, ਚਾਰ ਡੰਗਰ ਸੋਹਣੇ ਲੱਗਦੇ।
ਫੌਜੀ ਸਾਹਿਬ ਇੱਧਰ ਆ ਵੀ ਗੱਭਣੀ ਆ।
ਇਹ ਸੂਈ ਸੰਦੀਪ ਜੀ, ਉਹ ਪਿਆਰੀ ਪਿਆਰੀ
ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਸੰਦੀਪ ਸਿੰਘ ਹੋਣਾ ਪੰਦਰਾਂ ਕਿਲੋ।
ਹਾਂਜੀ।
ਇਹ ਵੱਛੀ ਦੀ ਤੈਨੂੰ ਮੈਂ ਗੱਲ ਦੱਸਦਾ ਪਹਿਲਾਂ, ਇਹ ਵੱਛੀ ਦੀ ਮੈਂ ਵੀਡੀਓ ਤੈਨੂੰ ਵਿਖਾ ਦੂੰ, ਜਿਹੜਾ ਕੋਈ ਗਾਹਕ ਲੂ ਉਹਨੂੰ ਵਿਖਾ ਦੂੰ।
ਹੂੰ, ਅੱਛਾ।
ਚੱਲ ਪੁੱਤ, ਇਹ ਵੱਛੀ ਪੈਂਹਠ ਹਜ਼ਾਰ ਤੋਂ ਨਹੀਂ ਹਾਰ ਦੇ ਬੰਦੇ ਗੱਭਣ ਦੇ, ਮੈਂ ਤੁਹਾਨੂੰ ਵੀਡੀਓ ਵਿਖਾਉਂਦਾ।
ਹਾਂਜੀ। ਅੱਛਾ। ਹਾਂਜੀ।
ਇਹਨੂੰ ਨਜ਼ਰ ਹੀ ਲੱਗ ਗਈ ਸਮਝ ਲਾ।
ਅੱਛਾ ਜੀ।
ਜਿਹੜਾ ਹੁਣ ਚੱਡਾ ਜਿਹੜਾ ਦਿਖਣ ਡਿਆ ਨਾ, ਤੈਨੂੰ ਮੈਂ ਵੀਡੀਓ ਵਿਖਾਉਣੀ ਇਹਦੀ, ਜਿਹੜਾ ਗਾਹਕ ਵੀ ਆ ਉਹਨੂੰ ਵਿਖਾਓ, ਇਹ ਤੋਂ ਵੀ ਦੁੱਗਣਾ।
ਹਾਂ, ਇਹ ਗੱਲ।
ਸੂੰਦੀ ਸ਼ਾਂਦੀ ਸੂਸ ਆ ਕੇ ਵੱਛੀ ਯਾਰ ਆਪ ਦਿਹਾੜੀ ਔਲ ਉਲ ਕੀਤੀ ਬੰਦਿਆਂ ਨੇ, ਕੁੱਟ ਪਟਾਕਾ, ਤੈਨੂੰ ਪਤਾ ਫਿਰ ਆਦਤ ਹੁੰਦੀ ਸਾਡੀ ਜ਼ਿਮੀਂਦਾਰਾਂ ਵਾਲੀ।
ਹਾਂਜੀ। ਹਾਂ ਹਾਂ ਹਾਂ, ਬਿਲਕੁਲ ਜੀ।
ਪਹਿਲਣ ਵੈੜ ਆ ਵੱਛੀ ਸੰਦੀਪ ਸਿੰਘ।
ਪਹਿਲਣ ਵਾਲੀ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ?
ਇਹਦੇ ਕੋਲ ਸੰਦੀਪ ਸਿੰਘ ਹੁਣ ਮੇਰੇ ਕੋਲ ਰਾਤ ਦੀ ਆਈ ਕੋ ਪੰਦਰਾਂ ਕਿਲੋ ਦੁੱਧ ਖਲੋਣ ਤੇ ਮੜ ਜੀ ਖਲੋਣ ਦਾ।
ਖੜਨ ਦੇ ਖੜਨ ਦੇ ਖੜਨ ਦੇ। ਲਓ ਜੀ, ਪੰਦਰਾਂ ਕਿਲੋ ਦੁੱਧ ਆ।
ਤੇ ਲੇਵਾ ਸੰਦੀਪ ਸਿੰਘ ਦਾ ਪੰਜੀ ਕਿਲੋ ਵਾਲਾ ਸੀ, ਹੁਣ ਨਹੀਂ ਰਿਹਾ ਉਹਨਾਂ।
ਹਾਂ।
ਤੈਨੂੰ ਮੈਂ ਵੀ ਦੱਸਦਾ, ਜਦੋਂ ਉਦਣ ਸੀ ਨਾ ਗੱਬਣ ਦਾ, ਇਹ ਤੇ ਗਾਣੇ ਲੱਗੇ ਸੀ ਗੱਬਣ ਦੇ, ਲੋਕਾਂ ਸਟੇਟਸ ਲਾ ਲਏ ਇਹ ਗਾਣੇ ਕਿਸੇ ਦੇ ਘਰ ਸਟੇਟਸ ਕੋਈ ਲਾਈ ਫਿਰਦਾ ਸੀ, ਤੇ ਮੈਂ ਸਟੇਟਸਾਂ ਦੇ ਮੁੱਲ ਲਾਈ ਜਾਂਦਾ, ਮੈਂ ਪੈਂਹਠ ਹਜ਼ਾਰ ਰੁਪਏ ਵੱਛੀ ਦਾ ਲਾਤਾ ਵੀਡੀਓ ਵੇਖ ਕੇ।
ਹਾਂਜੀ। ਅੱਛਾ, ਤੇਰੀ ਕੋਈ ਲੈ ਬੇਟਾ ਠੀਕ ਹੈ। ਅੱਛਾ। ਹੂੰ।
ਤੇ ਹੁਣ ਵੱਛੀ ਸੰਦੀਪ ਸਿੰਘ ਮੇਰੇ ਕੋਲ ਆ ਗਈ ਆ, ਇਹਦਾ ਬੱਚਾ ਆ ਗਿਆ ਜੇ, ਚਾਹੇ ਮਰ ਗਿਆ ਲਾ ਲਓ ਚਾਹੇ ਕੁਛ ਲਾ ਲਓ, ਇਹ ਬੱਚਾ ਨਾ ਪੈਣ ਹੀ ਦਿੱਤਾ ਜਿਹਨੇ, ਨਾ ਬੱਚੇ ਨੇ ਚੁੰਘਿਆ ਜੇ।
ਹਾਂਜੀ। ਹਾਂ ਹਾਂ।
ਸੂਈ ਤਾਜੀ, ਜੇ ਤੇ ਮੈਨੂੰ ਕਿਸੇ ਤੇ ਯਕੀਨ ਹੈ ਮੇਰੇ ਤੇ ਤੇ ਵੱਛੀ ਲੈ ਜੇ, ਨਹੀਂ ਯਕੀਨ ਤੇ ਕੋਈ ਨਹੀਂ, ਮੈਂ ਚੋਈ ਜਾਣੀ।
ਹੂੰ। ਹਾਂਜੀ, ਬਿਲਕੁਲ ਜੀ।
ਠੀਕ ਆ, ਇਹਦੀ ਮੈਂ ਗਰੰਟੀ ਦਿੰਦਾ ਵੀ ਵੀਡੀਓ ਦੇ ਦੂੰਗਾ ਸੂਈ ਦੀ, ਬਾਕੀ ਗੱਭਣ ਦੀ, ਜਿਹੜੇ ਜਿਹੜੇ ਬੰਦੇ ਕੋ ਤੁਰੀ ਉਹਦੀ ਵੀ ਕਿਹਨੂੰ ਕਿਹਨੂੰ ਕਿੰਨੇ ਦੇ, ਕਿੱਥੋਂ ਕਿੰਨੇ ਦੀ ਲਈ, ਕਿਹਨੇ ਕਿੰਨੇ ਦੀ ਵੇਚੀ।
ਹਾਂਜੀ। ਬਿਲਕੁਲ ਜੀ।
ਹੁਣ ਆਪਣੇ ਕੋਲ ਆ ਗਈ ਸੰਦੀਪ ਸਿੰਘ, ਹੁਣ ਅਸੀਂ ਇਹਦਾ ਮੁੱਲ ਕਰਨਾ। ਇਹਦੀ ਯਾਰ ਇੱਕ ਬਿਮਾਰੀ ਹੈ ਵੀ ਇਹ ਪਹਾੜਾ ਲੈਂਦੀ ਨਾਲ, ਉਹ ਉਹਨਾਂ ਗਜਾਤੀ ਆ।
ਪਹਾੜਾ ਲੈਣਾ ਪੈਂਦਾ।
ਜੇ ਤੇ ਸਾਡੇ ਪਹਿਲਾਂ ਕਾਬੂ ਆ ਜਾਂਦੀ ਤੇ ਪਹਾੜੇ ਦੀ ਲੋੜ ਨਹੀਂ।
ਹਾਂ ਹਾਂ, ਬਿਲਕੁਲ ਜੀ।
ਉਹਨਾਂ ਆਟਾ ਉਟਾ ਪਾ ਕੇ ਜਿੱਦਾਂ ਘਰਾਂ ਵਾਲੇ ਕਰ ਦਿੰਦੇ ਕਾਲਾ ਮਾਲਾ ਵੀ ਆਟਾ ਪਾ ਕੇ ਚੋਲੀਏ, ਨਿਆਣਾ ਮਾੜਾ ਜਿਹਾ ਪਾਈਦਾ ਜੇ ਵੰਡ ਸੁੱਟ ਕੇ, ਕੋਈ ਗੱਲ ਹੀ ਨਹੀਂ।
ਹਾਂਜੀ।
ਦੁੱਧ ਪੰਦਰਾਂ ਕਿਲੋ, ਚੌਦਾਂ ਲਾ ਲਾ ਤੂੰ, ਵੱਧ ਵੀ ਹੋ ਸਕਦਾ, ਪਰ ਆਪਾਂ ਚੌਦਾਂ ਕਿਲੋ ਕੱਲ ਦੀ ਆਈ ਜੀ।
ਚੌਦਾਂ ਕਿਲੋ ਹੈਗਾ, ਠੀਕ ਆ।
ਕੋਈ ਲੱਤ ਨਹੀਂ ਮਾਰਦੀ, ਕੋਈ ਗੱਲ ਨਹੀਂ ਮਾਰਨੀ, ਭੂਰ ਨਹੀਂ, ਛੱਟਾ ਨਹੀਂ, ਥਣ ਵੱਧ ਘੱਟ ਨਹੀਂ, ਪਹਿਲਣ ਵੱਛੀ ਆ। ਮੁੱਲ ਸੰਦੀਪ ਸਿੰਘ ਇਹੋ ਜਿਹੀ ਵੱਛੀ ਦਾ ਭਾਵੇਂ ਪਚਵੰਜਾ ਕਰ ਲਈਆਂ, ਭਾਵੇਂ ਪੰਜਾਹ ਕਰ ਲਈਆਂ, ਵਿਕਦੀ ਸੀ ਨਾ।
ਵੇਖ ਜੀ।
ਹੁਣ ਕਿੰਨਾ ਕਰੀਏ ਤੂੰ ਦੱਸ? ਬੱਚਾ ਨਹੀਂ ਹੈਗਾ, ਹੋਰ ਕੱਖ ਨਹੀਂ। ਬੱਚਾ ਕਿਹੜਾ ਵੱਛਾ ਪਟਵਾਰੀ ਲੱਗਣਾ ਸੀ, ਸਿਰਫ ਹੁਣ ਲਾਇਸੈਂਸ ਹੈ ਨਹੀਂ।
ਨਹੀਂ ਫੌਜੀ ਸਾਹਿਬ, ਵੇਖੇ ਤਾਂ ਪੰਜਾਹ ਦੀ ਵੇਖ ਬੈਠਦਾ ਹੈਗੀ ਆ।
ਹੁਣ ਵੇਖ ਵੱਛੀ ਦਾ ਵੀ ਕੋਈ ਅੰਤ ਬੰਨਾ ਹੈਗਾ।
ਹਾਂ
ਅਰੇ ਪੁੱਤ ਰਾਜੀ ਫੁੱਲ ਲੇਵਾ ਇਹੋ ਜਿਹਾ ਕਿਸੇ ਨੂੰ ਵੀ ਨਹੀਂ ਲੱਗਾ ਹੈ, ਲੱਖ ਵਾਲੀ ਗਾਂ ਨੂੰ ਨਹੀਂ ਲੱਗਾ ਹੁੰਦਾ।
ਹਾਂ, ਨਹੀਂ ਲੱਗਾ, ਲੱਗਾ ਨਹੀਂ, ਬਿਲਕੁਲ ਜੀ। ਨਹੀਂ ਲੱਗ ਨਹੀਂ ਲੱਗਿਆ ਜੀ।
ਤੇ ਇਹ ਆ ਵੀ ਵੱਛੀ ਜਿਹੜੀ ਆ ਨਾ ਹੁਣ ਦੇ ਦਈਏ ਆਪਾਂ ਅਠਤਾਲੀ ਹਜ਼ਾਰ ਦੀ।
ਠੀਕ ਆ,
ਹੋਰ ਕਰਾਉਣਾ ਕੁਝ?
ਮਰਜ਼ੀ ਤੁਹਾਡੀ।
ਪੰਤਾਲੀ ਦੀ ਦੇ ਦਈਏ।
ਪੰਤਾਲੀ ਹਜ਼ਾਰ ਜਾਣ ਦਿਓ।
ਇਹ ਤੋਂ ਇੱਕ ਰੁਪਈਆ ਨਹੀਂ ਘਟਣਾ, ਜੇ ਕੋਈ ਲੈ ਗਿਆ ਲੈ ਗਿਆ, ਨਹੀਂ ਤੇ ਨੁਕਰੇ ਲਾ ਦੇਣੇ।
ਨਹੀਂ, ਘਰੇ ਘਰੇ ਲਓ, ਵਿਖਾ ਦਿਓ ਕਰੇ ਜਗ੍ਹਾ, ਵਿਖਾਓ।
ਇਹ ਵੀਹ ਕਿਲੋ ਦੁੱਧ ਵੱਛੀ ਭਰ ਦੂਗੀ, ਅਜੇ ਪੰਜਾਂ ਚੌਂ ਦਿਨਾਂ ਦੀ ਸੂਈ ਵੱਛੀ।
ਆਹ ਵੇਖੋ, ਵਾਕਈ ਦੁੱਧ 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 ਵਾਲੀ ਬੈਠ ਜੀ।
ਜੇ ਉਹੋ ਜਿਹਾ ਕੰਮ ਹੁੰਦਾ ਨਾ ਹੋਰ ਕੋਈ ਚੈਨਲ ਸੰਦੀਪ ਸਿੰਘ ਰੱਖ ਕੇ ਵੱਛਾ ਸੱਠ ਹਜ਼ਾਰ ਦੀ ਸੀ ਹੈ।
ਹਾਂਜੀ, ਸੱਠ ਹਜ਼ਾਰ ਤੋੜ ਦੇਣੀ ਸੀ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਨਹੀਂ ਤੋਰਨੀ ਤਾਂ ਗੱਲ ਕਰ, ਜਿੰਨਾ ਇਹਦਾ ਲੇਵਾ ਆ ਇੰਨਾ ਕਿਹਦਾ ਹੁੰਦਾ ਹੀ ਨਹੀਂ ਹੈ।
ਨਾ ਨਾ, ਲੋੜ ਨਹੀਂ। ਹਾਂ, ਨਹੀਂ ਹੁੰਦਾ ਤਾਜੀ ਬੈਠ, ਬਿਲਕੁਲ।
ਤਾਜੀ ਮੈਂ ਜ਼ਿੰਮੇਵਾਰੀ ਲੈਣਾ, ਭਾਵੇਂ ਮੇਰੇ ਕੋਲ ਐਫੀਡੇਵਿਟ ਲੈ ਲਿਓ, ਮੈਂ ਵੀਹ ਬੰਦੇ ਮੂੰਹ ਤੇ ਕਰਾ ਦੂੰਗਾ ਜਿਹੜੇ ਜਿਹੜੇ ਵਪਾਰੀਆਂ ਪੈਸੇ ਲਾਏ।
ਹਾਂ, ਬਿਲਕੁਲ ਜੀ। ਨਾ ਨਾ, ਬਿਲਕੁਲ ਜੀ, ਬਿਲਕੁਲ।
ਇਹ ਵੀ ਸੰਦੀਪ ਸਿੰਘ ਵੈੜ ਆਪਾਂ ਵੀਡੀਓ 'ਚ ਪਾਈ, ਜਿਹੜੀ ਪਾਈ ਆ ਉਹ ਦੱਸ ਦੇਣੀ।
ਹਾਂਜੀ
ਇਹਨੂੰ ਹੋ ਗਈ ਸੀ ਮਸਟੈਟਸ, ਇਹਦੇ ਮਗਰ ਵੱਛੀ ਸੀ, ਜਿੱਦਾਂ ਆਪਾਂ ਵੀਡੀਓ 'ਚ ਪਾਈ ਸੀ ਨਾ ਪਿਛਲੀ 'ਚ, ਇਹਦੇ ਮਗਰ ਵੱਛੀ ਆ, ਵੱਛੀ ਹੈਗੀ ਆ ਜਾਂ ਇਹਨੂੰ ਹੋ ਗਈ ਮਸਟੈਟਸ।
ਹਾਂਜੀ। ਅੱਛਾ। ਹਾਂਜੀ ਹਾਂਜੀ। ਅੱਛਾ।
ਇਹਦੇ ਮਗਰਲੇ ਥਣ 'ਚ ਪਰਲੇ 'ਚ ਦੋ ਚਾਰ ਧਾਰਾਂ ਘਟ ਗਈਆਂ ਵਾ, ਘਟੀਆਂ ਵੀ ਨਹੀਂ, ਉਹ ਹੋ ਜਾਣੀਆਂ ਪੂਰੀਆਂ, ਟਾਈਮ ਹੁੰਦਾ, ਆਪਾਂ ਇਲਾਜ ਕਰਦੇ ਆਪੇ, ਤੈਨੂੰ ਪਤਾ।
ਹਾਂਜੀ।
ਦੁੱਧ ਵੱਛੀ ਕੋ ਹੁਣ ਦਸ ਕਿਲੋ ਹੋਊਗਾ, ਕੋਈ ਨੌਂ ਕਿਲੋ ਦੀ ਗਾਰੰਟੀ ਤੇ ਲੈ ਜੇ।
ਹੂੰ, ਨੌ ਕਿਲੋ ਹੈ ਜੀ।
ਹਾਂ, ਬਾਰਾਂ ਕਿਲੋ ਦੁੱਧ ਸੀ, ਪਰ ਚਲੋ ਹੁਣ ਘਟ ਗਿਆ।
ਹੂੰ,
ਇਹਦੋਂ ਮਸਟੈਟਸ ਹੋ ਜੇ ਇੱਕ ਵਾਰੀ ਧੱਕਾ ਵੱਜ ਜਾਂਦਾ, ਪਾਈਆ ਵੀ ਨਹੀਂ ਰਹਿੰਦਾ, ਜਿਹਨੂੰ ਪਤਾ ਵਾ ਉਹਨੂੰ ਪਤਾ।
ਬਾਜ ਬਾਜ ਉਹ ਉਹਦਾ ਪਤਾ ਹੀ ਹੈ ਜੀ।
ਹਾਂ, ਬਾਕੀ ਮਗਰਲੇ ਥਣ 'ਚ ਮਗਰਲੇ ਥਣ 'ਚ ਧਾਰਾਂ ਘੱਟ ਆ ਪੰਜ ਸੱਤ, ਉਹਦਾ ਨਹੀਂ ਲਾਮਾ ਦੇਣਾ।
ਟੀਕੇ ਟੂਕੇ ਪਿੱਛੋਂ ਲੱਗਦੇ ਗਰਮ ਟੀਕੇ ਜੀ। ਠੀਕ ਆ,
ਹੋਰ ਕੋਈ ਦੇ ਦਿਓ ਜੀ, ਸਦਕੇ ਦੇ ਦਿਓ। ਚੁਆਈ ਇੱਕ ਨੰਬਰ ਦੀ, ਸੀਲ ਪੂਰੀ।
ਚਲੋ।
ਮੁੱਲ ਇਹਦਾ ਪਾਇਆ ਸੰਦੀਪ ਸਾਹਿਬ ਉਦੋਂ ਪੰਜੀ, ਮਸਟੈਟਸ ਹੋਣ ਦੇ ਚੱਕਰ 'ਚ ਤੈਨੂੰ ਪਤਾ ਵੀ ਰੁਪਈਆ ਦੋ ਹਜ਼ਾਰ ਤੇ ਐਵੇਂ ਲੱਗ ਜਾਂਦਾ ਹੈ, ਪਰ ਅਸੀਂ ਉਹ ਵੀ ਦੋ ਛੱਡਿਆ, ਮਾਲ ਜ਼ਿਆਦਾ ਵਾ, ਤੈਨੂੰ ਪਤਾ ਵੀ ਡੰਗਰ ਘਟਾਉਣ ਦੇ ਚੱਕਰ 'ਚ ਹੋਰ ਦੋ ਛੱਡ ਦਈਏ, ਤੇਈ ਹਜ਼ਾਰ ਦੀ ਦੇ ਦਈਏ।
ਹਾਂਜੀ, ਲੱਗ ਜਾਂਦਾ, ਲੱਗ ਜਾਂਦਾ, ਲੱਗ ਜਾਂਦਾ। ਠੀਕ ਆ, ਤੇਈ ਹਜ਼ਾਰ ਦੇ।
ਮਗਰ ਵੱਛੀ, ਉਹ ਵੱਛੀ ਵਿਖਾ ਦੇ।
ਠੀਕ ਆ, ਲਹਾਓ।
ਆ ਹਾਂਜੀ ਹਾਂਜੀ, ਚਲੋ ਹਜ਼ਾਰ ਦੋ।
ਮਗਰ ਵੱਛੀ ਆ ਤੇ ਤੇਈ ਹਜ਼ਾਰ ਦੀ, ਹਜ਼ਾਰ ਹੀ ਹੋਰ ਜਾਣ ਦੋ, ਬਾਈ ਹਜ਼ਾਰ ਦੀ।
ਬਾਕੀ ਸੰਦੀਪ ਸਾਹਿਬ ਜਿਹੜਾ ਚੋਲੂਗਾ ਨਾ ਮੱਝਾਂ ਵਰਗਾ ਦੁੱਧ, ਕੋਈ ਚੱਕਰ ਨਹੀਂ, ਨਿਆਣਾ ਪਾ ਲਓ ਨਾ ਪਾ ਲਓ, ਐਦਾਂ ਹੀ ਵੱਛੀ ਛੱਡੋ ਚੋਲੋ ਵੱਛੀ ਉਹਨੂੰ ਚੁੰਗਣ ਨੂੰ ਫਿਰਨ ਡਈ।
ਹਾਂਜੀ।
ਅਸੀਂ ਉਹੋ ਜਿਹੀ ਹੋਈਆਂ ਤੇ ਲਿਆ ਵੱਛੀ ਠੋਕੀਏ।
ਹੂੰ ਹੂੰ, ਹਾਂ, ਨਹੀਂ ਨਹੀਂ, ਬਿਲਕੁਲ ਜੀ।
ਇਹ ਗੰਦ ਨਹੀਂ ਘੋਲਣਾ ਵੀ ਬਹੁਤੇ ਬਹੁਤੇ ਚੈਨ
ਨਾ ਨਾ, ਇਹ ਗਲਤ ਕੰਮ ਕਰਨਾ ਬਾਜੀ, ਫਿਰ ਜੋ ਇਹੋ ਜਿਹੇ ਕੰਮ ਕਰਦੇ ਵੀ ਤੇ ਫਿਰ ਗਾਂਹ ਕਿਹੜੇ ਕਿੰਨੇ ਕੁ ਗਾਂਹ ਫਿਰ।
ਬਹੁਤੇ ਚੈਨਲਾਂ ਤੈਨੂੰ ਪਤਾ ਕਰਨ ਦਾ ਵੀ ਇਹ ਕੰਮ ਵੀਡੀਓ ਦਾ ਕੰਮ ਖਰਾਬ ਹੋ ਜਾਂਦਾ।
ਹਾਂ, ਬਿਲਕੁਲ ਜੀ।
ਜੇ ਆਪਾਂ ਸਹੀ ਕੰਮ ਕਰਾਂਗੇ ਨਾ ਮਾਲ ਉਹ ਘੋੜਾ ਮਾਰ ਪੁੱਤ, ਸਹੀ ਕੰਮ ਕਰਾਂਗੇ ਤੇ ਮਾਲ ਸਹੀ ਆਵੇ।
ਹੂੰ, ਸਹੀ ਹੈ, ਬਿਲਕੁਲ ਜੀ।
ਡੰਗਰ ਲਿਆਂਦੇ ਆ, ਇਹਨਾਂ ਦੀ ਸੇਵਾ ਪਾਣੀ ਕੀਤਾ, ਚਲੋ ਸਾਨੂੰ ਕੋਈ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਦੇਣਗੇ ਜਾਂ ਚਾਰ ਹਜ਼ਾਰ, ਸਾਡੀ ਦਿਹਾੜੀ ਬਣ ਜਾਣੀ।
ਹਾਂਜੀ ਹਾਂਜੀ, ਦਿਹਾੜੀ ਬਣ, ਬਿਲਕੁਲ ਜੀ, ਬਿਲਕੁਲ।
ਹਾਂ, ਅਸੀਂ ਕਿਹੜੇ ਵੀ ਇੱਥੇ ਜਾ ਕੇ ਹੁਣ ਨੌਕਰੀ ਕਰਨ ਜੋਗੇ ਵੀ ਨਹੀਂ ਰਹਿ ਜਾਣੇ।
ਨੌਕਰੀ ਦਾ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਘਰ ਦੇ ਘਰੇ ਆ।
ਬਿਲਕੁਲ।
ਬਾਕੀ ਮਾਲ ਸਾਫ਼ ਆ ਸੰਦੀਪ ਸਿੰਘ, ਮਾਲ 'ਚ ਤੇ ਕੋਈ ਕਾਈ ਨਹੀਂ ਨਾ, ਵਿਕਣੇ ਦੇ ਕਰਮ ਆ।
ਬਸ ਕਰਮ ਵੇਖਣੇ।
ਜੀ ਕਰੇ ਤੇ ਇੱਥੇ ਹੀ ਉਦਣ ਵੀ ਜਿਹੜੀਆਂ ਪਿਛਲੀ ਵੀਡੀਓ 'ਚ ਪਹਿਲੀਆਂ ਦੋਵੇਂ ਗਾਵਾਂ ਸੀ ਨਾ, ਮੇਰੇ ਕੋਲ ਕੋਈ ਭੈਣ ਭਰਾ ਜੇ ਤੇ ਮੇਰੀ ਆਦਤ ਹੈ ਉਹਦਾ ਮਾਨਤਾ ਰੱਖਣਾ।
ਹੂੰ ਹੂੰ
ਬੰਦਿਆਂ ਦਾ ਧੱਕਾ ਹੋਇਆ ਜਲੰਧਰ ਦਿਆਂ ਨਾਲ, ਉਹ ਵਿਚਾਰੇ ਮੈਨੂੰ ਆਖਣ ਬਾਬਾ ਜੀ ਅਸੀਂ ਤੁਹਾਡੇ ਕੋਲ ਆਉਣਾ ਵਾ ਤੇ ਸਾਨੂੰ ਗਾਈਆਂ ਬਈ ਸਾਈ ਵੀ ਨਹੀਂ ਪਾਉਣ ਤੇ ਗਾਈਆਂ ਖਿਲਾਰੋ।
ਹੂੰ ਹੂੰ
ਮੈਂ ਕਿਹਾ ਖਲੋਣੀਆਂ ਖਿਲਾਣੀਆਂ ਨਹੀਂ, ਜੇ ਕੋਈ ਆ ਗਿਆ ਤੇ ਮੈਂ ਕਹਿ ਉਹ ਮਨੇਰੇ ਤੁਰ ਪਏ ਵਿਚਾਰੇ ਵੀਡੀਓ ਚੜ੍ਹਨ ਤੋਂ ਪਹਿਲਾਂ।
ਹੂੰ ਹੂੰ
ਪਰ ਵੀਡੀਓ ਚੜ੍ਹ ਗਈ ਤੇ ਬਟਾਲੇ ਦੇ ਬੰਦਿਆਂ ਡੱਬੀ ਵੱਛੀ ਦੀ ਦੋ ਨੰਬਰ ਵਾਲੀ ਦੀ ਸਾਈ ਪਾਤੀ ਪੰਜ ਸੌ ਰੁਪਈਆ। ਜਦੋਂ ਉਹ ਪੰਜ ਸੌ ਵਾਲਾ ਪੈਸੇ ਵੀ ਦੇ ਗਿਆ, ਸਾਰੇ ਕੰਮ ਕਰ ਗਿਆ, ਤੇ ਉਹ ਵੱਛੀ ਵਾਲੇ ਵਿਚਾਰੇ ਉਹ ਆ ਗਏ, ਆਂਦੇ ਅਸੀਂ ਵੱਛੀ ਵਾਲੀ ਲੈਣੀ।
ਹੂੰ
ਉਹ ਬੰਦਾ ਡੇਅਰੀ ਵਾਲਾ ਸੀ, ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਚੱਲ ਯਾਰ ਤੂੰ ਦੂਜੀ ਗਾਂ ਮੇਰੀ ਵੱਡੀ ਚੰਗੀ ਸੀ, ਅਜੇ ਤੱਕ ਉਹਦੇ ਫੋਨ ਆਉਣ ਡਏ ਆ, ਦੁੱਧ ਉਹਦੇ ਕੋਲ ਹੁਣ ਅਠਾਰਾਂ ਵੀਹ ਕਿਲੋ ਹੋਊ ਉਹਦੇ ਘਰ ਵੀ, ਤੇ ਲੋਕ ਵੀ ਫੋਨ ਕਰਦੇ ਵੀ ਵੱਛੀ ਦੇ ਦੇ।
ਹੋ ਸਹੀ ਸਹੀ ਗੱਲ ਆ।
ਪਰ ਮੈਂ ਉਲਟੀ ਪਲਟੀ ਉਹਨਾਂ ਨੂੰ ਸਮਝਾਇਆ ਦੋਵਾਂ ਘਰਾਂ ਨੂੰ, ਤੇ ਮੈਂ ਉਹਨੂੰ ਜਲੰਧਰ ਵਾਲਿਆਂ ਨੂੰ ਵੈੜ ਦਿੱਤੀ। ਮੈਂ ਕਿਹਾ ਯਾਰ ਦੂਰੋਂ ਬੜੀ ਆਏ, ਭਾਊ ਕਿਤੇ ਮੰਡ ਚੋਂ ਆਏ ਜਲੰਧਰੋਂ ਗਾੜੀਆਂ।
ਹੂੰ ਹਾਂਜੀ ਹਾਂਜੀ
ਤੇ ਮੈਂ ਉਹਨੂੰ ਭਾਊ ਨੂੰ ਆਖਿਆ ਵੀ ਤੂੰ ਮੈਨੂੰ ਜਿੰਨੇ ਦੀ ਇਹ ਲਈ ਨਾ ਇੰਨੇ ਦੀ ਭਾਵੇਂ ਇਹ ਲੈ ਜਾ, ਪਰ ਮੇਰੀ ਹੱਥ ਜੋੜੇ ਤੇਰੇ ਗੜੀ ਬੇਨਤੀ ਵੀ ਮੇਰੀ ਇੱਜ਼ਤ ਰੱਖ ਲੈ, ਤੂੰ ਤੇ ਲੋਕਲ ਆ ਬਟਾਲੇ ਦਾ ਵਾ, ਕੋਈ ਨਹੀਂ ਆਪਣਾ ਭਰਾ ਵਾ।
ਹਾਂਜੀ।
ਉਹ ਮੰਨ ਗਿਆ। ਚਲੋ ਇਸ ਤਰ੍ਹਾਂ ਬੰਦਾ ਜਿਹੜਾ ਕੋਈ ਭੈਣ ਭਰਾ ਆਉਂਦਾ ਉਹਦਾ ਮਾਣ ਤਾਣ ਕਰਨਾ ਪੈਂਦਾ।
ਚਲੋ ਐਂ ਹੁੰਦਾ ਜੀ, ਮਾਨ ਦਾ ਕਰ ਕਰਨਾ।
ਜੇ ਸਾਡੇ ਕੋਲ ਕੋਈ ਆਉਂਦਾ ਵੀਡੀਓ 'ਚ ਅਸੀਂ ਉਹਦਾ ਕੋਈ ਇੱਜ਼ਤ ਮਾਣ ਕਰਾਂਗੇ ਤੇ ਸਾਡਾ ਟੌਰ ਆ, ਤੇਰਾ ਵੀ ਟੌਰ ਆ।
ਬਿਲਕੁਲ ਜੀ, ਬਿਲਕੁਲ
ਹੁਣ ਸੰਦੀਪ ਦੇ ਚੈਨਲ ਕਰਕੇ ਹੀ ਸਾਡਾ ਕੰਮ ਚੱਲਦਾ।
ਬਿਲਕੁਲ ਜੀ, ਬਸ ਐਂ।
ਤੇ ਸਾਰੇ ਜਿਹੜੇ ਭੈਣ ਭਰਾ ਫੋਨ ਕਰਦੇ ਆ ਤੇ ਸੰਦੀਪ ਦੇ ਚੈਨਲ ਤੇ ਕੋਈ ਠੱਗੀ ਨਹੀਂ, ਕੋਈ ਠੋਰੀ ਨਹੀਂ। ਅਜੇ ਤੱਕ ਜਿੰਨੇ ਵਪਾਰੀ ਆ, ਮਾਣਾ, ਲੱਖਾ, ਸਰਪੰਚ ਸਾਹਿਬ ਆ, ਹੁਣ ਚਲੋ ਭਿੰਦਾ ਵੀ ਸਾਡੇ ਨਾਲ ਜੁੜ ਗਿਆ, ਭਾ ਸਰਵਣ ਵੀ ਆ, ਜਿੰਨੇ ਵੀ ਬੰਦੇ ਹੁਣ ਪੱਧਰੀ ਵਾਲੇ ਲਾਲਾ ਭਾਵੇਂ ਮੰਗਾ ਲਾਲਾ, ਇਹ ਸਾਰੇ ਬੰਦੇ ਪੁਰਾਣੇ ਆ ਤੇ ਗਲਤ ਕੰਮ ਨਹੀਂ ਕਰਦੇ।
ਹਾਂਜੀ ਹਾਂਜੀ। ਗਲਤ ਕੰਮ ਬਾਈ ਆਪਾਂ ਕਰਦੇ ਨੀ, ਨਾ ਨਵੇਂ ਤੋਂ ਨਵੇਂ ਛੇਤੀ ਨਾਲ ਆਪਾਂ ਫੜਦੇ ਬੰਦਾ ਕੋਈ ਭੇਦ ਹੀ ਹੈ ਨਹੀਂ।
ਹਾਂ, ਹੁਣ ਨਵਾਂ ਤੈਨੂੰ ਕਈ ਬੰਦੇ ਸਾਨੂੰ ਫੋਨ ਕਰਦੇ ਸੰਦੀਪ ਨੂੰ ਕੋਈ ਵੀਡੀਓ ਬਣਾ ਦੇ। ਹੁਣ ਅਸੀਂ ਵੀ ਤੀ ਤੈਨੂੰ ਕਹਿੰਦੇ ਬਹੁਤੀ ਸਿਫਾਰਿਸ਼ ਨਹੀਂ ਕਰਦੇ ਵੀ ਨਹੀਂ ਸੰਦੀਪ ਸਾਹਿਬ ਪੁਰਾਣੇ ਬੰਦੇ, ਚਲੋ ਜਿਹੜੇ ਆਪਣੇ ਭੈਣ ਭਰਾ ਵਾ ਉਹਨਾਂ ਦੀ ਵੀਡੀਓ ਬਣਾ।
ਨਾ ਬਾਈ ਭੇਦ ਹੀ ਨਹੀਂ ਕਿਸੇ ਦਾ ਜੀ, ਕੀ ਕਵਾਂਗੇ ਨੂੰ ਇੰਨੇ ਕੁ ਬਹੁਤ ਭੁਗਤੀ ਜਾਂਦੇ, ਬਸ ਚੱਲੀ ਜਾਂਦਾ ਕੰਮ।
ਬਾਕੀ ਸੰਦੀਪ ਸਿੰਘ ਗੱਲ ਆਈ ਫੇਰ ਉੱਥੇ ਮਸਟੈਟਸ ਦੀ। ਜਦੋਂ ਮਸਟੈਟਸ ਹੁੰਦੀ ਨਾ ਵੀਰ ਜੀ, ਉਹ ਹੋਣਾ ਬੁਖਾਰ ਇੱਕ ਸੌ ਪੰਜ ਛੇ।
ਹੂੰ ਹੂੰ
ਚਲੋ ਅਸੀਂ ਤੇ ਵਪਾਰੀ ਸਾਨੂੰ ਪਤਾ, ਮਹੀਂ ਨੂੰ ਚਾਹੇ ਗਾਂ ਨੂੰ ਜਦੋਂ ਇੱਕ ਸੌ ਪੰਜ ਛੇ ਬੁਖਾਰ ਹੋ ਗਿਆ, ਕੰਬ ਗਈ ਹੈ ਨਾ, ਉਸੇ ਵੇਲੇ ਥਣ ਫੜ ਲਓ ਵੀ ਇਹਦੇ ਥਣਾਂ 'ਚ ਤਾਂ ਨਹੀਂ ਕੁਛ ਆ ਗਿਆ।
ਅੱਛਾ
ਜੇ ਤੇ ਮਾੜਾ ਜਿਹਾ ਵੀ ਤੁਹਾਨੂੰ ਲੱਗਾ ਵੀ ਮਹੀਂ ਗਾਂ ਦਰਦ ਮਨਾਉਣ ਡਿਆ ਵੀ ਸਮਝ ਲਓ ਮਸਟੈਟਸ ਆ ਚੱਲੀ, ਇਹਦਾ ਉਸੇ ਵੇਲੇ ਐਮ ਸਭ ਟੀਕਾ ਲਾ ਦਿਓ। ਬਾਕੀ ਨਿੱਕੜ ਸੁੱਕੜ ਆ ਜੋ ਵੀ ਤੁਹਾਡੇ ਕੋਲ ਬਣਦਾ ਜੁਗਾੜ, ਕੋਈ ਦਵਾਈ ਜਾਂ ਕੁਛ ਵੀ ਆ, ਪਰ ਐਮ ਸਭ ਟੀਕਾ ਨਾੜ 'ਚ ਜ਼ਰੂਰ ਲਾਓ।
ਅੱਛਾ, ਨਾਲ ਪਿਆ।
ਉਹ ਟੀਕੇ ਨੇ ਉੱਥੇ ਦੀ ਉੱਥੇ ਰੋਜ਼ ਨਹੀਂ ਤੁਹਾਡਾ ਥਣ ਬਾਜੂ।
ਹੂੰ
ਰੁਪਈਆ ਤੇ ਸਾਢੇ ਛੇ ਸੌ ਲੱਗਦਾ, ਚਲੋ ਲਾਂਭੇ ਅੱਠ ਸੌ ਦੇ ਵਿੱਚ ਹੀ ਜਾਂਦੇ ਸਟੋਰਾਂ ਵਾਲੇ, ਪਰ ਸਾਢੇ ਛੇ ਸੌ ਦਾ ਟੀਕਾ ਆਉਂਦਾ। ਅਸੀਂ ਤੇ ਚਲੋ ਲਿਆ ਕੇ ਰੱਖਿਆ, ਭਾਵੇਂ ਉਹ ਡੱਬੇ 'ਚ ਵੇਖ ਲਾ, ਜੇ ਰਾਤ ਵੀ ਲੋੜ ਪੈ ਗਈ ਤੇ ਰਾਤ ਹੀ ਨਾੜ 'ਚ ਠੋਕ ਦੇਣਾ।
ਚਾਹੀਦਾ ਹੂੰ
ਤੇ ਥੋੜੀ ਬਹੁਤੀ ਆਪ ਵੀ ਕੇਅਰ ਕਰੋ। ਬਾਕੀ ਹਰ ਭੈਣ ਭਰਾ ਜਿਹੜਾ ਵੀਡੀਓ ਵੇਖਣ ਡਿਆ, ਜਾਂ ਵੈਸੇ ਤੇ ਸ਼ੌਂਕ ਬੜਾ ਲੋਕਾਂ ਨੂੰ ਹੁਣ ਹੋ ਗਿਆ ਵੀਡੀਓ ਦਾ, ਮੈਨੂੰ ਘੋੜਿਆਂ ਦਾ ਹੀ ਸ਼ੌਂਕ ਆ, ਮੱਝਾਂ ਦਾ ਗਾਈਆਂ ਵੇਖਣ ਦਾ ਸ਼ੌਂਕ ਆ, ਇਦਾਂ ਹੀ ਸਾਰਿਆਂ ਨੂੰ ਸ਼ੌਂਕ ਹੁੰਦੇ, ਪਰ ਇੱਕ ਅੱਧਾ ਜਾਨਵਰ ਜ਼ਰੂਰ ਰੱਖੋ।
ਹਾਂਜੀ, ਸ਼ੌਂਕ ਹੁੰਦਾ ਜੀ। ਹੂੰ
ਬੰਦਾ ਨਾ ਸਵੇਰੇ ਤੜਕੇ ਉੱਠੂ ਟਾਈਮ ਨਾਲ ਵੀ ਧਾਰ ਕੱਢਣੀ ਆ, ਠੀਕ ਆ, ਕਿਤੇ ਗਿਆ ਹੋਊਗਾ।
ਬਿਲਕੁਲ ਜੀ। ਹੂੰ।
ਹੁਣ ਆਪਾਂ ਤਾਂ ਚਲੋ ਹੋਰ ਹਿਸਾਬ ਆ, ਕਿਤੇ ਵਿਆਹ ਸ਼ਾਦੀ ਕੋਈ ਬੰਦਾ ਗਿਆ ਤੇ ਉਹ ਪੈਗ ਵੀ ਘੱਟ ਲਾਉਂਦਾ ਵੀ ਮੈਂ ਪੱਠੇ ਪੁੱਠੇ ਪਾਉਣੇ ਜਾ ਕੇ, ਯਾਰ ਮੇਰੇ ਕੋਲ ਗਾਈ ਚੋਣੀ ਆ ਜਾਂ ਮਹੀਂ ਚੋਣੀ, ਹਨਾ।
ਚਲੋ ਬਿਲਕੁਲ।
ਬੰਦਾ ਡਰਾਈਵਰੀ ਕਰਦਾ ਆਉਣ ਡਿਆ, ਉਹ ਵੀ ਬਚਦਾ।
ਹੂੰ।
ਇਹਨਾਂ ਦਾ ਧਿਆਨ ਰੱਖਣਾ ਪੈਂਦਾ ਤੇ ਇਹਨਾਂ ਨੇ ਇਹ ਵੀ ਕਰਮਾਂ ਵਾਲੀਆਂ ਤਾਰੀ ਜਾਂਦੀਆਂ। ਇੱਕ ਅੱਧਾ ਜਾਨਵਰ ਉੱਦਾਂ ਮੈਂ ਸਾਰੀਆਂ ਵੀਡੀਓ 'ਚ ਵੇਂਹਦਾ ਰਹਿੰਦਾ ਵੀ ਹੁਣ ਲੋਕ ਨਾ ਫੇਰ ਡੰਗਰਾਂ ਵੱਲੋਂ ਤੁਰ ਪਏ ਆ, ਕਿਉਂਕਿ ਲੋਕੀ ਆਂਦੇ ਇੱਕ ਅੱਧੀ ਹੀ ਰੱਖਣੀ ਆ ਜੀ, ਇੱਕ ਅੱਧੀ ਰੱਖਣੀ ਆ।
ਹਾਂਜੀ। ਬਿਲਕੁਲ ਜੀ। ਹਾਂ ਹਾਂ।
ਇੱਕ ਇੱਕ ਰੱਖੋਗੇ, ਚਲੋ ਤੁਸੀਂ ਆਪਣਾ ਦੁੱਧ ਪੀਓਗੇ। ਬੱਚੇ ਸਾਡੇ ਜਿਹੜੇ ਆ ਦੁੱਧ ਪੀਣੋਂ ਹਟ ਗਏ। ਦੁੱਧ ਪੀਣ ਕੀ ਸੰਦੀਪ ਸਾਹਿਬ, ਦੁੱਧ ਮਾੜਾ ਜੋ ਦੁੱਧ ਮਾੜਾ ਤੇ ਪੀਣਾ ਕਿਸੇ ਨੇ ਕਿ ਨਿਆਣੇ ਨੂੰ ਜਿਹੜਾ ਦੁੱਧ ਦਾ ਸਵਾਦ ਤੇ ਆਉਂਦਾ ਨਹੀਂ, ਹੋਰਨਾਂ ਚੀਜ਼ਾਂ ਦਾ ਆਉਂਦਾ, ਤੇ ਨਿਆਣੇ ਵੀ ਕੀ ਪੀਣ।
ਹਟ ਗਏ ਭਾਜੀ, ਹਟ ਗਏ। ਹੂੰ। ਨਾ, ਬਿਲਕੁਲ ਜੀ, ਬਿਲਕੁਲ।
ਇਹ ਆ ਵੀ ਚਲੋ ਦੁੱਧ ਵਧੀਆ ਮਿਲੇ, ਘਰ ਦਾ ਦੁੱਧ ਪੀਓ, ਮਈਆਂ ਰੱਖੋ, ਗਾਈਂ ਰੱਖੋ, ਇੱਕ ਅੱਧਾ ਜਾਨਵਰ ਜ਼ਰੂਰ ਰੱਖੋ। ਬਾਕੀ ਹੁਣ ਇਲਾਜ ਲੂਜ ਤੇ ਬੜੇ ਨੇ, ਜਿੰਨੇ ਮਰਜ਼ੀ ਕਰਾਈ ਜਾ।
ਆ ਲਾ ਦੋ ਫੌਜੀ ਸਾਹਿਬ।
ਕਿਹੜਾ ਇਲਾਜ ਕੋਈ ਫੋਨ ਕਰ ਲੈ ਭੈਣ ਭਰਾ ਤੇ ਉਹਦਾ ਮਾਣ ਤਾਣ ਕਰੀਦਾ, ਉਹਨੂੰ ਇਹ ਕਹੀਦਾ ਵੀ ਜਾ ਮੈਡੀਕਲ ਸਟੋਰ ਤੇ ਗੱਲ ਕਰਾ ਦੇ, ਫਲਾਣੀ ਚੀਜ਼ ਦੇ ਦੇ, ਠੀਕ ਆ।
ਆ। ਬਿਲਕੁਲ।
ਬਾਕੀ ਅਸੀਂ ਕਿਹੜਾ ਕਿਸੇ ਕੋਲ ਪੈਸਾ ਲੈਣ ਦੇ, ਫ੍ਰੀ ਆ ਵੀਰ। ਜੇ ਜੇ ਸਾਨੂੰ ਫ੍ਰੀ ਸਿੱਖਿਆ ਵਾ ਤੇ ਅਸੀਂ ਫ੍ਰੀ ਦੱਸਣ ਦੇ, ਅਸੀਂ ਕੋਈ ਪੈਸਾ ਤੇ ਕਿਸੇ ਕੋਲ ਨਹੀਂ ਲੈਣਾ।
ਸਹੀ ਹੈ। ਆ ਬਾਜੀ ਬਾਤ, ਬਿਲਕੁਲ ਬਿਲਕੁਲ।
ਜੇ ਚਾਹੀਏ ਤੇ ਉਹ ਥਣ ਬਣਾਉਣ ਦਾ ਕਿਸੇ ਕੋਲ ਦੋ ਦੋ ਹਜ਼ਾਰ ਰੁਪਈਆ ਲੈਣ ਡੈ ਪਊ ਤੇ ਕੀ ਲੋਕਾਂ ਦੇ ਦੇਣਾ, ਪਰ ਨਹੀਂ, ਕਿਉਂਕਿ ਜਿਹੜੇ ਹੱਥਾਂ ਦੇ ਕੰਮ ਆ, ਕੋਈ ਗੱਲ ਨਹੀਂ।
ਮਿਲ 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 ਜਾਂਦਾ ਭਾਜੀ।
ਉੱਦਾਂ ਤੇ ਕਿਸੇ ਨੂੰ ਦਸ ਰੁਪਈਏ ਦਿੱਤੇ ਜਾਂਦੇ ਸੰਦੀਪ ਸਿੰਘ, ਉੱਦਾਂ ਕਿਸੇ ਨੂੰ ਦਸ ਰੁਪਈਏ ਨਹੀਂ ਦਿੱਤੇ ਜਾਂਦੇ।
ਨਹੀਂ ਦਿੱਤਾ ਜਾਂਦਾ, ਸਹੀ ਹੈ, ਸਹੀ।
ਇਹ ਚਲੋ ਪੁੰਨਦਾਨ ਕਰੋ, ਕੋਈ ਰਾਹ ਗਲੀ ਤੁਰਿਆ ਜਾਂਦਾ ਗਰੀਬ ਗੁਰਬਾ, ਉਹਨੂੰ ਦਸ ਵੀਹ ਰੁਪਈਏ ਦੇ ਦਿਓ।
ਬਿਲਕੁਲ ਜੀ।
ਕੋਈ ਤੁਹਾਡੇ ਕੋਲ ਮੰਗਣ ਆ ਗਿਆ, ਉਹਨੂੰ ਭਾਵੇਂ ਪੰਜ ਹੀ ਦਿਓ, ਜਿੰਨੇ ਜੇਬ 'ਚ ਹੈਗੇ, ਦੋ ਹੀ ਹੈਗੇ, ਦੋ ਹੀ ਦੇ ਦਿਓ, ਉਹ ਖੁਸ਼ ਤੇ ਜਾਵੇ।
ਹੂੰ, ਖੁਸ਼ਦਾ ਜਾਵੇ।
ਕੋਈ ਰਾਹ ਤੁਰਿਆ ਜਾਂਦਾ ਬਜ਼ੁਰਗ ਬਜ਼ੁਰਗ ਗਾਂਹ ਗਰਮੀ ਆਣੇ, ਉਹਨੂੰ ਬਹਾਲ ਲਓ ਵਿੱਚ। ਉਹਨੇ ਕਿਹੜਾ ਤੁਹਾਡੇ ਤੇ ਪਛਤਾਵਾ ਰੱਖ ਦੇਣਾ ਬੁੱਢੇ ਬੰਦੇ ਨੇ, ਤੇ ਉਹਨੂੰ ਬਹਾਲੋਗੇ ਤੇ ਉਹ ਤੁਹਾਨੂੰ ਇੰਨੀਆਂ ਅਸੀਸਾਂ ਦੇ ਜੂ ਵੀ ਜਿਹੜਾ ਲੇਖਾ ਹੀ ਨਹੀਂ ਹੈਗਾ, ਹੈਂ, ਉਹ ਫ੍ਰੀ ਦੀਆਂ।
ਹਾਂ। ਲਿਖ, ਬਿਲਕੁਲ ਜੀ, ਬਿਲਕੁਲ। ਫਰੀ ਦੀ ਆ।
ਇਹ ਆ ਵੀ ਚਲੋ ਸਾਰੇ ਭੈਣ ਭਰਾ ਵਧੀਆ ਕੰਮ ਕਰਨ ਡੇ, ਸੱਜਣ ਬੇਲੀ ਨੇ, ਤੇ ਇਸੇ ਤਰ੍ਹਾਂ ਸੱਜਣ ਬਣੇ ਰਹੀਏ। ਹੁਣ ਤੂੰ ਜਿਹੜੀ ਗੱਲ ਕਰਦਾ ਹੁੰਦਾ ਵੀ ਸੱਜਣ ਛੱਡੀਏ, ਉਹ ਜਿਹੜਾ ਮੁੜ ਕੇ ਵੀ ਆ ਜੇ ਕੰਮ ਹਨਾ, ਆਪਾਂ ਫੇਰ ਮਿਲ ਲਈਏ ਉਹਨੂੰ।
ਹਾਂਜੀ ਹਾਂਜੀ। ਬਿਲ ਬਿਲਕੁਲ ਜੀ, ਬਿਲਕੁਲ।
ਹੁਣ ਤੇਰੇ ਦੇ ਕੰਮ ਉਹੋ ਜਿਹੇ ਹੀ ਆ, ਪਰ ਸਾਰੇ ਹੀ ਇਦਾਂ ਦੇ ਚਾਹੀਦੇ ਵੀ ਸੰਦੀਪ ਸਿੰਘ ਵਾਂਗੂ ਜੇ ਕੋਈ ਸੱਜਣ ਨਾਲ ਗੁੱਸੇ ਗਿਲੇ ਵੀ ਜੇ ਨਾ ਤੇ ਚੁੱਪ ਕਰ ਜਾਓ।
ਨਾ ਨਾ, ਆਪਾਂ ਬੋਲਦੇ ਨਹੀਂ, ਕੀ ਬੋਲਦਾ।
ਕੋਈ ਸਾਲ, ਕੋਈ ਛੇ ਮਹੀਨੇ ਕੋਈ ਰਿਸ਼ਤੇਦਾਰੀ 'ਚ ਗੁੱਸੇ ਗਿਲਾ ਕੁਛ ਹੋਇਆ ਤੇ ਆਪੇ ਸਾਲ ਛੇ ਮਹੀਨੇ ਨੂੰ ਖੂਨ ਸਹਿਣ ਹੋ ਤੇ ਜੇ ਗੱਲਾਂ ਹੀ ਪਟਰ ਪਟਰ ਮੂੰਹ ਚਲਾਈ ਗਏ, ਗਾਂਹ ਮੇਰੇ ਵਰਗਿਆਂ ਹੋਰ ਚੁਗਲੀ ਲਾਤੀ, ਤੇ ਉਹ ਫਿਰ ਗੱਲ ਵੱਧ ਜਾਂਦੀ ਤੇ ਮੁੜ ਕੇ ਕੰਮ ਨਹੀਂ ਇਕੱਠਾ ਹੁੰਦਾ।
ਹਾਂ। ਬਿਲਕੁਲ ਜੀ।
ਕਿਉਂਕਿ ਜਿਹੜੇ ਕੰਮ ਤਾਂ ਹੀ ਜੇ ਸੀਤਾ ਵੀ ਤੋਪਾ ਉੱਡਾ ਕੇ ਜਾਊ, ਜਿੰਨੇ ਕੁ ਥਾਂ ਬਚਿਆ ਹੋਊ ਤੇ ਜੇ ਪਾੜ ਹੀ ਛੱਡਿਆ ਤੇ ਫੇਰ ਕਿੱਥੋਂ ਸੀਪਣਾ, ਫੇਰ ਤੇ ਕੰਮ ਹੀ ਮੁੱਕ ਗਿਆ।
ਫਿਰ ਸਿੱਧਾ ਨਹੀਂ ਜਾਣਾ। ਬਿਲਕੁਲ ਜੀ, ਬਿਲਕੁਲ।
ਇਹ ਆ ਵੀ ਚਲੋ ਸਾਰੇ ਭੈਣ ਭਰਾ ਪਿਆਰ ਨਾਲ ਰਹੋ, ਇਹ ਭਰਾ ਸਾਡੇ ਦੇ ਚੈਨਲ ਨੂੰ ਪਿਆਰ ਕਰੋ, ਹੋਰ ਵੱਧ ਤੋਂ ਵੱਧ ਇਹਦੇ ਸਬਸਕ੍ਰਾਈਬਰ ਬਣੋ। ਸਾਨੂੰ ਹੁਣ ਸਵੇਰ ਦੇ ਫੋਨ ਕਰਨ ਡੇ ਵੀਰ ਭਰਾ, ਵੀਡੀਓ ਪਾ ਦੇ, ਵੀਡੀਓ ਪਾ ਦੇ, ਨਹੀਂ ਪਾਉਣੀ, ਕਿਉਂਕਿ ਆਪਾਂ ਸੰਦੀਪ ਦੇ ਚੈਨਲ ਤੇ ਵੀਡੀਓ ਚਾੜਨੀ ਹੁੰਦੀ ਜਦੋਂ ਉਦਣ ਅਸੀਂ ਕਿਸੇ ਨੂੰ ਵੀਡੀਓ ਨਹੀਂ ਪਾ ਸਕਦੇ, ਸਾਡੀ ਮਜਬੂਰੀ।
ਬਿਲਕੁਲ ਜੀ।
ਜੇ ਅਸੀਂ ਪਹਿਲਾਂ ਹੀ ਮਾਲ ਵਿਖਾਤਾ ਲੋਕਾਂ ਨੂੰ ਤੇ ਫਿਰ ਵੀਡੀਓ ਤੇ ਕੀ ਵੇਖਣਾ ਹੈ।
ਨਾ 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 ਨਾ।
ਬਾਕੀ ਜੇ ਕੋਈ ਗਲਤੀ ਸ਼ਲਤੀ ਨੇ ਮਾਫ ਕਰਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਸ਼ੇਅਰ ਜੋ ਕੁਝ ਹੈਗਾ ਸਾਰਾ ਕੁਝ ਕਰੀ ਜਾਓ, ਵਧੀਆ ਵਧੀਆ ਕੰਮ ਕਰੋ ਤੇ ਵਧੀਆ ਵਧੀਆ ਕੰਮ ਚਲਾਵੇ, ਇਹ ਵੀ ਤੁਰਿਆ ਰਵੇ, ਅਸੀਂ ਵੀ ਤੁਰੇ ਰਹੀਏ, ਇਹ ਸਾਰੇ ਚੈਨ ਬਣੀ ਆ, ਚੈਨ ਜਿਹੜੀ ਗੇੜਾ ਖਾਈ ਜਾਵੇ।
ਆ ਰਲ ਮਿਲ ਕੇ ਚੱਲੇ ਨਾ ਜੀ।
ਬਾਕੀ ਆਪਣਾ ਪਿੰਡ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਤੇ ਫੌਜੀ ਹੈਪੀ ਵਪਾਰੀ ਕਰਕੇ ਜਾਣਦੇ ਆ, ਤੇ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ। ਬਾਕੀ ਸਾਰਿਆਂ ਕੋਈ ਹੀ ਗਲਤੀ ਸ਼ਲਤੀ ਮਾਫੀ। ਹੋਰ ਕੋਈ ਸੰਦੀਪ ਸਿੰਘ ਗੱਲਬਾਤ ਰਹਿ ਤੇ ਨਹੀਂ ਗਈ ਹੈ?
ਠੀਕ ਹੈ ਜੀ, ਠੀਕ ਆ।
ਬਾਕੀ ਮਾਲ ਜਿਹੜਾ ਨਾ ਮਿੰਟੋ ਮਿੰਟੀ ਚੁੱਕ ਲਿਓ।
ਹਾਂ, ਮਿੰਟ ਵਿੱਚ ਚੱਕ ਰਹੇ, ਠੀਕ ਹੈ ਜੀ।
ਪਤਾ ਕੀ ਗੱਲ, ਅਸੀਂ ਹੋਰ ਲਿਆਉਣ ਵਾਲੇ ਬਣੀਏ, ਅਸੀਂ ਵੀ ਕੋਈ ਗੱਡੀ ਲਈਏ ਮਾੜੀ ਮੋਟੀ ਨੂੰ ਚਲਾਈਏ ਹਨਾ।
ਚਲਾਈਏ। ਨਹੀਂ ਚੱਲੂਗੀ ਕੋਈ ਨਾ, ਹੁਣ ਧੁੱਪ ਨਿਕਲਣ ਲੱਗ ਗਈ ਜੀ ਹੁਣ।
ਤੇ ਹਾਂ, ਇਹ ਧੁੱਪ ਨਿਕਲਣ ਡਿਆ ਧੁੱਪ ਜਦੋਂ ਸਾਨੂੰ ਪੰਗਾ ਪੈ ਗਿਆ ਜੀ, ਹੁਣ ਸਾਨੂੰ ਨਵਾਉਣੀਆਂ ਪਿਆ ਕਰਨੀਆਂ, ਅੱਗੇ ਲਿਬੜੇ ਲੁਬੜੇ ਵੇਚ ਲਈਦੀਆਂ ਹੈ।
ਹਾਂਜੀ। ਨਹੀਂ ਨਹੀਂ, ਵਧੀਆ ਨਵਾਂ ਫਿਰ ਮਿਹਨਤ ਕਰਨੀ ਪਿਆ ਕਰਨੀ, ਲਾਣੇ ਪਿਆ ਕਰਨੀ।
ਹੁਣ ਹੁਣ ਅੱਜ ਦੋ ਤਿੰਨ ਘੰਟੇ ਲਾਉਣੇ ਪਏ, ਕਿਉਂਕਿ ਭਰਾਵਾਂ ਨੇ ਤੇ ਗੋਹਾ ਉਦਾਂ ਹੀ, ਚਿੱਚੜ ਉਦਾਂ ਹੀ, ਰੱਸੀ ਕਿਸੇ ਨੇ ਨਹੀਂ, ਉਹ ਰੱਸੀਆਂ ਵੇ ਕਿੱਦਾਂ ਲਾਹ ਲਾ ਸੁੱਟ ਦੇਈਦੀਆਂ।
ਹਾਂ,
ਤੇ ਭੈਣ ਭਰਾ ਹੁੰਦੇ ਚਲੋ ਮੁੜ ਕੇ ਵੇਖ ਕੇ ਫੌਜੀਆਂ ਦੇ ਵਪਾਰੀ ਨੇ ਬੜੀਆਂ ਸਾਫ਼ ਕੀਤੀਆਂ, ਤੇ ਵਪਾਰੀ ਨੇ ਬਿਊਟੀ ਪਾਰਲਰ ਦਾ ਕੰਮ ਕੀਤਾ ਤੇ ਵਿਕਣੀਆਂ।
ਠੀਕ ਹੈ ਜੀ। ਵਿਕਦੇ ਵਿਕਦੇ ਆ।
ਜੇ ਜੇ ਅਸੀਂ ਬਿਊਟੀ ਪਾਰਲਰ ਨਾ ਕਰੀਏ ਤੇ ਤੁਹਾਡੇ ਘਰੋਂ ਲਿਆਂਦੀਆਂ ਤੇ ਉਦਾਂ ਦੀਆਂ ਹੀ ਰਹਿ ਗਈਆਂ ਹਨਾ।
ਨਾ ਨਾ ਨਾ, ਤੁਹਾਡੇ ਉਹਦੇ ਰਹਿ ਗਏ ਜੀ।
ਹੁਣ ਮੂੰਹ ਮੱਤ ਹੋ ਗਏ, ਜਦੋਂ ਠੰਡ ਠੁੰਡੀ ਲਾਉਣ ਦਾ ਬੰਦਾ ਹੋਰ ਬਣ ਜਾਂਦਾ, ਤੇ ਉਦਾਂ ਲਿਬੜਿਆ ਉੱਠ ਕੇ ਪਰਨਾ ਬੰਨ੍ਹ ਕੇ ਤੁਰ ਪਊ ਤੇ ਹੋਰ ਹੁੰਦਾ।
ਬਿਲਕੁਲ। ਨਾ ਨਾ, ਬਿਲਕੁਲ
ਇਹ ਆ ਵੀ ਚਲੋ ਟੌਰ ਟੂਰ ਕੱਢ ਦਈਦਾ, ਤੁਹਾਡੇ ਵਾਸਤੇ ਕੱਢਿਆ, ਮੁੜ ਕੇ ਤੁਸੀਂ ਕੱਢਿਓ ਜਾਂ ਨਾ ਕੱਢਿਓ, ਇੱਕ ਵਾਰੀ ਅਸੀਂ ਕੱਢਤਾ, ਤੁਸੀਂ ਵੀ ਕੱਢਿਓ।
ਠੀਕ। ਬਸ ਜੀ ਬਸ, ਚਲੋ ਸਤਿ ਸ਼੍ਰੀ ਅਕਾਲ।
ਚੰਗਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।